ਬੇਟੀ ਦਾ ਵਿਆਹ ਜੀ 31 ਜਨਵਰੀ 2024 ਨੂੰ ਹੋਇਆ ਸੀ ਤੇ ਜਿੱਦਾਂ ਇਹਨਾਂ ਨੇ ਪਹਿਲਾਂ ਹੀ ਸਾਨੂੰ ਥੋੜਾ ਜਿਹਾ ਡਿਮਾਂਡਾਂ ਰੱਖੀਆਂ ਕਿ ਸਾਨੂੰ ਮਰਸੀਡੀਜ਼ ਕਾਰ ਚਾਹੀਦੀ ਹੈ। ਠੀਕ ਹੈ, ਚੱਲ ਮਰਸੀਡੀਜ਼ ਕਾਰ ਦੇ ਦਿੰਦੇ ਆ ਵੀ ਵਿਆਹ ਬਹੁਤ ਵਧੀਆ ਚਾਹੀਦਾ, ਫੋਰਨ 'ਚ ਇਹਨਾਂ ਦੀ ਵੀਡੀਓ ਸ਼ੂਟ ਹੋਣੀ, ਅਸੀਂ ਉਹ ਵੀ ਕੀਤਾ, ਉਹਦੇ ਵੀ ਪੈਸੇ ਲਗਾਏ ਸਾਰੇ। ਜਿੱਦਾਂ ਕੋਈ ਬਹਾਨਾ ਹੀ ਲੱਭਦੇ ਪਏ ਸੀਗੇ। ਲੜਕੀ ਤੋਂ ਉੱਦਾਂ ਹੀ ਨਾਰਾਜ਼ ਹੋ ਕੇ 2-4 ਘੰਟੇ ਨਾ ਉਹਨੂੰ ਮਿਲਿਆ ਹੀ ਨਹੀਂ, ਉਹ ਸੜਕ ਤੇ ਰੋਂਦੀ ਰਹੀ। ਫਿਰ ਇਹਨੇ ਪੁਲਿਸ ਨੂੰ ਕਿਹਾ ਯੂਰਪ 'ਚ।
ਯੂਰਪ ਦੇ ਵਿੱਚ।
ਇਹਦਾ ਜਿਹੜਾ ਨਿਖਿਲ ਦਾ ਮਾਮਾ ਗਗਨ ਮੱਗੋ, 4-5 ਸਾਲ ਬਾਅਦ ਘਰ ਆਇਆ ਇਹਨਾਂ ਦੇ ਤੇ ਹੁਣ ਉਹ ਉਹਨਾਂ ਨਾਲ ਪੂਰੀ ਸਪੋਰਟ ਕਰ ਰਿਹਾ। ਉਹ ਸਾਡੀ ਬੇਟੀ ਬਾਰੇ ਉਹ ਵੀ ਬਹੁਤ ਗਲਤ ਗੱਲਾਂ ਕਰ ਰਿਹਾ। ਉਹ ਵੀ ਜਦੋਂ ਡਿਮਾਂਡ ਹੁੰਦੀ ਆ, ਫੋਨ ਕਰਦਾ ਸਾਨੂੰ, ਧਮਕਾਉਂਦੇ ਆ ਫੋਨ ਤੇ ਵੀ ਪੈਸੇ ਦਿਓ ਜੇ ਕੁੜੀ ਨੂੰ ਵਸਾਣਾ ਜੇ ਤਾਂ। ਮਾੜੀ ਮੋਟੀ ਗੱਲ ਤੇ ਚਿੱਲਾਣ ਲੱਗ ਜਾਂਦਾ। ਨਿਖਿਲ ਜਿਹੜਾ ਮੁੰਡਾ ਇਹਨਾਂ ਦਾ, ਉਹਨੂੰ ਇਹਨਾਂ ਨੇ ਸਿਖਾਇਆ ਹੋਇਆ ਪੂਰਾ ਬਈ ਤੂੰ ਇਹਨੂੰ ਪਰੇਸ਼ਾਨ ਕਰ, ਮੈਂਟਲੀ ਟੌਰਚਰ ਕਰ, ਮਾਰ ਕੁੱਟ।
ਮੇਰੇ ਪਾਪਾ ਨੇ ਕਿਤੇ ਵੀ 1 ਰੁਪਏ ਦਾ ਵੀ ਉਹ ਕੀਤਾ ਨਹੀਂ ਕਿ ਆਪਾਂ ਇੱਥੇ ਘੱਟ ਕਰਨਾ, ਸਾਰਾ ਵੱਧ ਤੋਂ ਵੱਧ। ਸਾਡੇ ਘਰ ਦਾ ਪਹਿਲਾ ਵਿਆਹ ਸੀ, ਮੇਰੇ ਪਾਪਾ ਵੀ ਇਕੱਲੇ ਹੈ। ਫਿਰ ਉਸ ਤੋਂ ਬਾਅਦ ਮਤਲਬ ਮੇਰੇ ਹੁਣ ਸਾਡੇ ਘਰ ਪਹਿਲਾਂ ਇਹੀ ਵਿਆਹ ਸੀ ਮੇਰੀ ਭੈਣ ਦਾ, ਤੇ ਮਤਲਬ ਅਸੀਂ ਬਹੁਤ ਬਹੁਤ ਮਤਲਬ ਸਾਰਾ ਰੱਜ ਕੇ ਫੰਕਸ਼ਨ ਕੀਤੇ, ਹਰ ਇੱਕ ਕੀਤਾ। ਤੇ ਉਸ ਤੋਂ ਬਾਅਦ ਮਹੀਨੇ ਬਾਅਦ ਹੀ ਬਸ ਸਾਨੂੰ ਕਦੀ ਮੇਰੀ ਭੈਣ ਨੂੰ ਛੱਡ ਆਉਂਦੇ ਸੀ ਘਰ, ਕਦੀ ਫਿਰ ਉਹਨੂੰ ਮੇਰੀ ਲਾਸ਼ਾਂ ਪਈਆਂ ਹੋਈਆਂ, ਮਾਰਿਆ ਕੁੱਟਿਆ। ਰੋਜ਼ ਮਿੰਨਤਾਂ ਕਰਦੇ ਸੀ। ਮਤਲਬ ਮੇਰੀ ਭੈਣ ਤੋਂ ਇਹਨਾਂ ਨੇ ਰਾਤੀ ਪੂਰੀ ਪੂਰੀ ਰਾਤ ਜਗਾ ਕੇ ਮਾਫੀਆਂ ਮੰਗਾਈਆਂ ਸਾਰੇ ਟੱਬਰ ਨੇ ਕਿ ਅੱਜ ਇਹ ਕਰਤਾ ਤੂੰ, ਛੋਟੀ ਛੋਟੀ ਗੱਲਾਂ ਤੇ, ਤੇ ਇਹ ਕਰਤਾ ਤੂੰ, ਮਾਫੀਆਂ ਮੰਗ ਮੇਰੀ ਮਾਂ ਤੋਂ। ਸਾਰੀ ਸਾਰੀ ਰਾਤ ਮੇਰੀ ਭੈਣ ਮਾਫੀ ਮੰਗਦੀ ਸੀ। ਫਿਰ ਤਿੰਨ ਤਿੰਨ ਦਿਨ ਉਹਨਾਂ ਨੇ ਬੁਲਾਣਾ ਨਹੀਂ ਮੇਰੀ ਭੈਣ ਨੂੰ।
ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਅਕਸਰ ਹੀ ਹਰ ਇੱਕ ਮਾਤਾ ਪਿਤਾ ਆਪਣੀਆਂ ਲੜਕੀਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਿੰਦੀਆਂ, ਖਾਸ ਕਰਕੇ ਅੱਜ ਕੱਲ੍ਹ ਦੇ ਜ਼ਮਾਨੇ 'ਚ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਉਹਨਾਂ ਦਾ ਵਿਆਹ ਕੀਤਾ ਜਾਵੇ ਤਾਂ ਅਗਲੇ ਸਹੁਰੇ ਘਰ ਜਾ ਕੇ ਉਹ ਆਪਣੇ ਅਗਲੇ ਆਉਣ ਵਾਲੇ ਵੰਸ਼ ਨੂੰ ਬੜ੍ਹਾ ਸਕੇ, ਤਾਂ ਆਉਣ ਵਾਲੇ ਆਪਣੇ ਬੱਚਿਆਂ ਤੇ ਉਸ ਸਹੁਰੇ ਪਰਿਵਾਰ ਦੀ ਉਸ ਸਮਾਜ ਵਿੱਚ ਵੱਡੀ ਰੈਪੂਟੇਸ਼ਨ ਬਣਾ ਸਕੇ। ਕਿਉਂਕਿ ਅੱਜ ਅਜੋਕੇ ਸਮੇਂ ਦੇ ਵਿੱਚ ਪੜ੍ਹੀਆਂ ਲਿਖੀਆਂ ਜਿਹੜੀਆਂ ਲੜਕੀਆਂ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਪਣੇ ਸਹੁਰੇ ਪਰਿਵਾਰ ਦੇ ਬੱਚਿਆਂ ਨੂੰ ਪੜ੍ਹਾ ਕੇ ਵੱਡੇ ਘਰਾਂ 'ਚ ਜਾ ਕੇ ਜਾਂ ਛੋਟੇ ਘਰਾਂ 'ਚ, ਮਿਡਲ ਕਲਾਸ ਦੇ ਘਰਾਂ 'ਚ ਜਾ ਕੇ ਆਪਣੇ ਸਮਾਜ ਨੂੰ ਇੱਕ ਮਾਲਾ 'ਚ ਪਰੋਣ ਦੀ ਕੋਸ਼ਿਸ਼ ਕਰਨ। ਤਾਂ ਕਿ ਕਿਤੇ ਸਰਕਾਰਾਂ ਦਾ ਵੀ ਇਹ ਵੱਡਾ ਧਿਆਨ ਰਹਿੰਦਾ ਆ ਔਰ ਹਮੇਸ਼ਾ ਨਾਰਾ ਰਿਹਾ, ਬੇਟੀ ਬਚਾਓ ਬੇਟੀ ਪੜ੍ਹਾਓ। ਤਾਂ ਇੱਦਾਂ ਦਾ ਇੱਕ ਮਾਮਲਾ ਤੁਹਾਨੂੰ ਦੱਸਦੇ ਕਿ Ludhiana ਦਾ ਹੈਗਾ, ਜਿੱਥੇ ਹਰ ਇੱਕ ਮਾਂ-ਬਾਪ ਲੇਕਿਨ ਬੱਚਿਆਂ ਨੂੰ ਪੜ੍ਹਾਉਂਦੇ ਆ। ਖਾਸ ਕਰਕੇ ਲੜਕੀ ਦਾ ਮਾਮਲਾ ਸਾਹਮਣੇ ਆਇਆ। ਲੜਕੀ ਦੀ ਮਾਸਟਰ ਡਿਗਰੀ ਹੈ, ਵੱਡੇ ਘਰਾਂ ਦੀ ਲੜਕੀ ਹੈ, ਲੇਕਿਨ ਵਿਆਹ ਕੀਤਾ ਗਿਆ। ਵਿਆਹ ਤੋਂ ਸਿਰਫ ਇੱਕ ਮਹੀਨੇ ਬਾਅਦ ਹੀ ਸਹੁਰੇ ਪਰਿਵਾਰ ਵੱਲੋਂ ਉਸ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਸੋ ਤੰਗ ਪਰੇਸ਼ਾਨ ਇਸ ਲਈ ਕੀਤਾ ਗਿਆ ਕਿਉਂਕਿ ਵੱਡੇ ਘਰ ਦੀ ਲੜਕੀ ਸੀ, ਤਾਂ ਮਨ 'ਚ ਲਾਲਚ ਆਇਆ, ਤਾਂ ਲੜਕੀ ਨੂੰ ਤੰਗ ਪਰੇਸ਼ਾਨ ਕਰਨ ਤੋਂ ਬਾਅਦ ਉਸ ਨੂੰ ਦਾਜ ਮੰਗਣਾ ਸ਼ੁਰੂ ਕਰਤਾ। ਜਦਕਿ ਅੱਜ ਦਾ ਅਜੋਕਾ ਸਮਾਂ ਕਾਫੀ ਐਡਵਾਂਸ ਚੱਲਦਾ, ਮੁੰਡੇ ਕੁੜੀਆਂ ਕਾਫੀ ਪੜ੍ਹੇ ਲਿਖੇ ਆ, ਲੇਕਿਨ ਹਜੇ ਵੀ ਕੁਝ ਦਾਜ ਦੇ ਲਾਲਚੀ ਲੋਕ ਪੜ੍ਹੀ ਲਿਖੀਆਂ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਕੇ ਉਹਨਾਂ ਦੀ ਜੀਵਨ ਜਿਹੜੀ ਜ਼ਿੰਦਗੀ ਹੈ ਉਹਨੂੰ ਨਰਕ ਬਣਾਉਂਦੇ ਆ। ਸੋ ਇੱਦਾਂ ਦਾ ਹੀ ਮਾਮਲਾ ਮੇਰੇ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ। ਇਹ ਉਹ ਮਾਤਾ ਪਿਤਾ ਹੈ ਜਾਂ ਪੇਰੈਂਟਸ ਹੈ ਜਿਹੜੇ ਹਜੇ ਕੁਛ ਹੀ ਮਹੀਨੇ ਪਹਿਲਾਂ ਲੜਕੀ ਦਾ ਵਿਆਹ ਹੁੰਦਾ ਤੇ ਹੁਣ ਸਿਰਫ ਐਲਬਮਾਂ ਵਿੱਚ ਉਹਦੀਆਂ ਯਾਦਾਂ ਨੂੰ ਦੇਖ ਰਹੇ ਆ। ਲੜਕੀ ਆਪਣੇ ਪੇਕੇ ਘਰ ਵਾਪਸ ਆ ਗਈ ਆ ਕਿਉਂਕਿ ਦਾਜ ਦੇ ਲੋਭੀਆਂ ਨੇ ਉਸਦੀ ਧੀ ਨੂੰ ਕਾਫੀ ਤੰਗ ਪਰੇਸ਼ਾਨ ਕਰਨਾ ਚਾਹੁੰਦੇ, ਡੋਮੈਸਟਿਕ ਵਾਇਲੈਂਸ ਕਰਨੀ ਸ਼ੁਰੂ ਕਰਤੀ। ਇੱਕ ਮਹੀਨੇ ਬਾਅਦ ਹੀ ਲੜਕੀ ਨੂੰ ਕੁੱਟਣਾ, ਮਾਰਨਾ ਜਾਂ ਮੈਂਟਲੀ ਟੌਰਚਰ ਕਰਨਾ ਸ਼ੁਰੂ ਕਰਤਾ। ਸੋ ਕਿਤੇ ਨਾ ਕਿਤੇ ਆ ਕੇ ਹੁਣ ਇਸ ਤਰ੍ਹਾਂ ਦੇ ਮਾਂ-ਬਾਪ ਜਿਹੜੀ ਵੱਧ ਤੋਂ ਵੱਧ ਲੜਕੀਆਂ ਨੂੰ ਪੜ੍ਹਾਉਂਦੇ ਆ, ਤਾਂ ਇਹ ਲੜਕੀਆਂ ਆਪਣੇ ਸਹੁਰੇ ਘਰ ਜਾ ਕੇ ਅਗਰ ਇਸ ਤਰ੍ਹਾਂ ਦੀ ਪਰੇਸ਼ਾਨੀਆਂ ਹੁੰਦੀਆਂ ਤਾਂ ਕਿੱਥੇ ਉਹ ਆਪਣੀਆਂ ਦੁੱਖ ਵੰਡਾਣ। ਸੋ ਇਹ ਤਸਵੀਰਾਂ ਦਿਖਾ ਰਿਹਾ ਮੈਂ, ਜਿੱਥੇ ਇਹ ਲੜਕਾ ਆ, ਜਦੋਂ ਵਿਆਹ ਹੁੰਦਾ ਤੇ ਲੜਕੀ ਦੇ ਇੱਕ ਪ੍ਰਣ ਲਿੱਤਾ ਜਾਂਦਾ ਆ ਵੀ ਇਹ ਸੱਤ ਵਚਨ ਵੀ ਲੜਕੀ ਦਾ ਪੂਰਾ ਖਿਆਲ ਰੱਖੂਗਾ, ਤੇ ਲੜਕੀ ਦਾ ਵੀ ਹੁੰਦਾ ਵੀ ਉਹ ਆਪਣੇ ਪਰਿਵਾਰ ਨੂੰ ਇੱਕ ਮੁੱਠ 'ਚ, ਇੱਕ ਮਾਲਾ 'ਚ ਪਰੋ ਕੇ ਰੱਖੂਗੀ। ਲੇਕਿਨ ਕੁਛ ਅੱਜ ਦੇ ਦਾਜ ਦੇ ਲੋਭੀ ਜਿਹੜੇ ਲੋਕ ਹੈ ਉਹ ਇਸ ਗੱਲਾਂ ਨੂੰ ਭੁੱਲ ਜਾਂਦੇ ਆ ਤਾਂ ਲੜਕੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਇਹ ਲੜਕਾ ਆ, ਸੱਤ ਲਕੀਰਾਂ ਮਿਟਾ ਰਿਹਾ, ਵਚਨ ਦੇ ਰਿਹਾ ਆਪਣੀ ਹੋਣ ਵਾਲੀ ਪਤਨੀ ਨੂੰ ਤਾਂ ਕਿ ਉਸਦੀ ਜੀਵਨ ਦੀ ਰੱਖਿਆ ਕਰੇਗਾ ਕਿਸੇ ਵੀ ਹਾਲਤ 'ਚ ਆ ਕੇ। ਲੇਕਿਨ ਹਾਲਾਤ ਕੁਛ ਅੱਜ ਕੁਛ ਹੋਰ ਬਣ ਗਏ ਆ। ਲੜਕੀ ਦੇ ਮਾਤਾ ਪਿਤਾ, ਜਿਹੜੀ ਲੜਕੀ ਜਿਹੜੀ ਹੈਗੀ ਹੈ ਉਹ ਮਾਸਟਰ ਡਿਗਰੀ ਹੋਣ ਦੇ ਬਾਵਜੂਦ ਅੱਜ ਆਪਣੇ ਘਰ ਵਾਪਸ ਆ ਗਈ ਹੈ। ਘਰ ਵਾਪਸ ਆ ਗਈ ਹੈ ਯਾਨੀ ਕਿ ਸਹੁਰਿਆਂ ਨੇ ਉਹਨੂੰ ਆਪਣੇ ਘਰ ਵਾਪਸ ਭੇਜਤਾ ਸਿਰਫ ਦਾਜ ਦੇ ਲਾਲਚ ਪਿੱਛੇ। ਸੋ ਸਾਰਾ ਮਾਮਲਾ ਕੀ ਹੈ, ਗੱਲਬਾਤ ਵੀ ਕਰਾਂਗੇ ਉਹਨਾਂ ਦੇ ਪਿਤਾ ਜੀ ਨਾਲ, ਭਰਾ ਨਾਲ ਗੱਲ ਕਰਾਂਗੇ, ਕਿਉਂਕਿ ਲੜਕੀ ਜਿਹੜੀ ਹੈਗੀ ਹੈ MSc ਕੀਤੀ ਹੋਈ ਹੈ ਔਰ ਖਾਸ ਕਰਕੇ ਮਾਸਟਰ ਡਿਗਰੀ ਕੀਤੀ ਹੈ, ਔਰ ਇਸ ਦੇ ਬਾਵਜੂਦ ਲੜਕੀ ਇੱਕ ਮਹੀਨਾ ਆਪਣੇ ਸਹੁਰੇ ਘਰ ਰਹਿੰਦੀ ਹੈ ਤਾਂ ਦਾਜ ਦੇ ਲੋਭੀਆਂ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਤਾਂ ਕਿਤੇ ਨਾ ਕਿਤੇ ਆ ਕੇ ਹੁਣ ਘਰ ਦੇ ਕਾਫੀ ਪਰੇਸ਼ਾਨ ਆ। ਬੇਸ਼ੱਕ ਪੁਲਿਸ ਦੇ ਵਿੱਚ ਇਸਦੀ ਕੰਪਲੇਂਟ ਦਿੱਤੀ ਗਈ ਹੈ, ਮਾਮਲਾ FIR ਦਰਜ ਵੀ ਹੋ ਚੁੱਕੀ ਹੈ, ਲੇਕਿਨ ਮਾਤਾ ਪਿਤਾ ਇਸ ਟਾਈਮ ਦੁੱਖ ਦੀ ਘੜੀ 'ਚ ਆ, ਕਾਫੀ ਪਰੇਸ਼ਾਨ ਹੈ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਦਾਜ ਦੇ ਜਿਹੜੇ ਲੋਭੀ ਲੋਕ ਹੁੰਦੇ ਆ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ। ਤਾਂ ਗੱਲਬਾਤ ਕਰਾਂਗੇ ਪਹਿਲਾਂ ਸਭ ਤੋਂ ਪਿਤਾ ਜੀ ਨਾਲ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ। ਵਿਕਾਸ ਉੱਪਲ।
ਕੀ ਮਾਮਲਾ ਸੀ ਤੁਹਾਡੀ ਲੜਕੀ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ? ਤਾਂ ਸਾਨੂੰ ਪਤਾ ਲੱਗਾ ਵੀ ਉੱਥੇ ਸਹੁਰੇ ਪਰਿਵਾਰ ਤੇ ਉਹਨੂੰ FIR ਹੋਇਆ। ਸਾਰਾ ਮਾਮਲਾ ਕੀ ਸੀ? ਕਦੋਂ ਵਿਆਹ ਹੋਇਆ ਸੀ ਲੜਕੀ ਦਾ?
ਇਹਦਾ ਬੇਟੀ ਦਾ ਵਿਆਹ ਜੀ 31 ਜਨਵਰੀ 2024 ਨੂੰ ਹੋਇਆ ਸੀ।
ਹੂੰ
ਤੇ ਜਿੱਦਾਂ ਇਹਨਾਂ ਨੇ ਪਹਿਲਾਂ ਹੀ ਸਾਨੂੰ ਥੋੜ੍ਹਾ ਜਿਹਾ ਡਿਮਾਂਡਾਂ ਰੱਖੀਆਂ ਕਿ ਸਾਨੂੰ ਮਰਸਡੀਜ਼ ਕਾਰ ਚਾਹੀਦੀ ਹੈ।
ਹੂੰ
ਅਸੀਂ ਕਿਹਾ ਚੱਲ ਮਰਸਡੀਜ਼ ਕਾਰ ਦੇ ਦਿੰਦੇ ਹਾਂ, ਵੀ ਵਿਆਹ ਬਹੁਤ ਵਧੀਆ ਚਾਹੀਦਾ, ਫੋਰਨ 'ਚ ਇਹਨਾਂ ਦੀ ਵੀਡੀਓ ਸ਼ੂਟ ਹੋਣੀ, ਅਸੀਂ ਉਹ ਵੀ ਕੀਤਾ, ਉਹਦੇ ਵੀ ਪੈਸੇ ਲਗਾਏ ਸਾਰੇ।
ਹੂੰ ਹੂੰ
ਤੇ ਫਿਰ ਰਾਤੀ 12 ਵਜੇ 2 ਵਜੇ ਲੜਕੀ ਨੂੰ ਘਰੋਂ ਬਾਹਰ ਕੱਢ ਦਿੰਦੇ। ਸਾਨੂੰ ਫੋਨ ਆਉਂਦੇ ਸੀਗੇ ਜਿਹੜੇ ਵਿਚੋਲੇ ਸੀਗੇ ਵਿੱਚ, ਬਈ ਨਾ ਲੜਕੀ ਨੂੰ ਤੁਸੀਂ ਲੈ ਜਾਓ, ਇੱਦਾਂ ਨਾ ਉਹਨਾਂ ਨੂੰ ਗੁੱਸਾ ਲੱਗਿਆ ਹੋਇਆ ਕੋਈ ਕਿਸੇ ਗੱਲ ਦਾ।
ਹੂੰ। ਇਹ ਸਾਰਾ ਸਿਲਸਿਲਾ ਕਦੋਂ ਸਟਾਰਟ ਹੋਇਆ? ਵਿਆਹ ਤੋਂ ਕਿੰਨੀ ਦੇਰ ਬਾਅਦ ਸ਼ੁਰੂ ਹੋਇਆ?
ਇਹ ਦੇਖੋ ਜੀ, ਵਿਆਹ ਤੋਂ ਬਾਅਦ ਜਿੱਦਾਂ 2-4 ਦਿਨ ਪਹਿਲਾਂ ਤਾਂ ਮਹੀਨਾ ਕੁ ਸਾਨੂੰ ਪਤਾ ਹੀ ਨਹੀਂ ਲੱਗਿਆ ਕੁਛ, ਬਈ ਪਹਿਲਾਂ ਇਹ ਬੱਚੇ ਬਾਹਰ ਗਏ ਸੀ, ਯੂਰਪ ਗਏ ਸੀ, ਯੂਰਪ ਗਏ ਸੀ।
ਹੂੰ। ਲੜਕੀ ਦੱਸੀ। ਅੱਛਾ ਜੀ।
ਚਲੋ ਉਹ ਵੀ ਖਰਚਾ ਅਸੀਂ ਦਿੱਤਾ ਸੀਗਾ, ਯੂਰਪ ਗਏ ਆ ਜਿਹੜਾ।
ਉਹ ਵੀ ਖਰਚਾ ਤੁਸੀਂ ਕੀਤਾ? ਹੂੰ
ਤੇ ਇਹਨਾਂ ਨੇ ਕਿਹਾ ਸੀ ਸਾਨੂੰ ਵੀ ਅਸੀਂ 5 ਸਟਾਰ ਹੋਟਲਾਂ 'ਚ ਠਹਿਰਾਉਣਾ। ਕਿਹਾ ਚੱਲ ਕੋਈ ਗੱਲ ਨਹੀਂ।
ਹੂੰ
25-30 ਲੱਖ ਰੁਪਇਆ ਅਸੀਂ ਇਹਨਾਂ ਨੂੰ ਕੈਸ਼ ਦਿੱਤਾ, ਕੁਛ ਉਹ RTGS ਵਗੈਰਾ ਦਿੱਤੀਆਂ।
ਹੂੰ ਹੂੰ
ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਕਰ ਦਿੰਦੇ ਹਾਂ ਖਰਚਾ, ਕੋਈ ਗੱਲ ਨਹੀਂ।
ਹੂੰ।
ਕਹਿੰਦੇ ਵੀ ਅਸੀਂ ਨਹੀਂ ਕਰਨਾ ਖਰਚਾ, ਤੁਸੀਂ ਆਪ ਕਰੋ। ਅਸੀਂ ਕਿਹਾ ਇਹ ਉਹਦੇ ਫਾਦਰ ਇਨ ਲਾ ਜਿਹੜਾ ਹੈਪੀ ਤੇ ਜਿਹੜੀ ਉਹਨਾਂ ਦੀ ਹਰਸ਼ ਹੈਪੀ ਉਰਫ ਹਰਸ਼ ਅਰੋੜਾ, ਹਰਸ਼ ਅਰੋੜਾ ਉਹਨਾਂ ਦਾ ਨਾਮ ਹੈ।
ਇਹ ਗੱਲ ਕਿਹਨੇ ਕਹੀ? ਹੂੰ। ਹੈਪੀ ਅਰੋੜਾ, ਹਰਸ਼ ਅਰੋੜਾ। ਅੱਛਾ ਜੀ। ਹੂੰ।
ਤੇ ਨੈਣਾ ਅਰੋੜਾ ਉਹਨਾਂ ਦੀ ਵਾਈਫ, ਉਹਨਾਂ ਨੇ ਦੋਨਾਂ ਨੇ ਕਹੀ।
ਅੱਛਾ ਜੀ, ਵੀ ਦੋਨਾਂ ਲੜਕਿਆਂ ਲੜਕੀ ਨੇ ਬਾਹਰ ਘੁੰਮਣ ਜਾਣਾ ਤਾਂ ਖਰਚਾ ਤੁਸੀਂ ਕਰੋ।
ਹਾਂ, ਖਰਚਾ ਵੀ ਤੁਸੀਂ ਦੇਣਾ। ਅਸੀਂ ਕਿਹਾ ਚਲੋ ਅਸੀਂ ਦੇ ਦਿੰਦੇ ਹਾਂ।
ਹੂੰ ਹੂੰ
ਅਸੀਂ ਖਰਚਾ ਵੀ ਦੇਤਾ।
ਹੂੰ।
ਉੱਥੇ ਵੀ ਲੜਕਾ ਲੜਕੀ ਨੂੰ ਪਰੇਸ਼ਾਨ ਕਰਦਾ ਰਿਹਾ ਬਾਹਰ ਵੀ।
ਬਾਹਰ ਵੀ? ਕਾਰਨ?
ਕਾਰਨ ਛੋਟੀ ਮੋਟੀ ਗੱਲ, ਜਿਵੇਂ ਬੈਗ ਤੂੰ ਉਠਾ, ਮੈਂ ਨਹੀਂ ਕਹਿੰਦਾ ਚੱਕੂ ਬਈ। ਉਹਨੇ ਕਿਹਾ ਤੂੰ ਜੈਂਟਸ ਹੈ, ਤੂੰ ਬੈਗ ਚੁੱਕ ਜਾਂ ਕੁਛ ਵੀ, ਤੂੰ ਸਪੋਰਟ ਤਾਂ ਕਰ।
ਹੂੰ ਹੂੰ ਹੂੰ।
ਕਹਿੰਦਾ ਮੈਨੇ ਨਹੀਂ ਉਠਾਣਾ ਬੈਗ ਬੂਗ, ਤੂੰ ਆਪਣੇ ਆਪ ਦੇਖ। ਤੇ ਲੜਕੀ ਕੋਲੋਂ ਨਾਰਾਜ਼ ਹੋ ਕੇ, ਜਿੱਦਾਂ ਕੋਈ ਬਹਾਨਾ ਹੀ ਲੱਭਦੇ ਪਏ ਸੀਗੇ, ਲੜਕੀ ਤੋਂ ਉੱਦਾਂ ਹੀ ਨਾਰਾਜ਼ ਹੋ ਕੇ 2-4 ਘੰਟੇ ਨਾ ਉਹਨੂੰ ਮਿਲਿਆ ਹੀ ਨਹੀਂ, ਉਹ ਸੜਕ ਤੇ ਰੋਂਦੀ ਰਹੀ। ਫਿਰ ਉਹਨੇ ਪੁਲਿਸ ਨੂੰ ਕਿਹਾ।
ਯੂਰਪ ਦੇ ਵਿੱਚ?
ਯੂਰਪ 'ਚ।
ਓਕੇ।
ਇਹ ਤਾਂ ਲੜਕੀ ਸਾਡੀ ਪੜ੍ਹੀ ਲਿਖੀ ਸੀਗੀ, ਇੰਗਲੈਂਡ ਪੜ੍ਹੀ ਹੋਈ ਹੈ, ਇਸ ਕਰਕੇ ਉਹਨੇ ਇੰਨਾ ਨਹੀਂ ਪਰੇਸ਼ਾਨ ਹੋਈ।
ਅੱਛਾ ਜੀ। ਹੂੰ।
ਜੇ ਕੋਈ ਜਿਹੜੀ ਲੜਕੀ ਇੱਥੋਂ ਨਾ ਗਈ ਹੋਵੇ ਬਾਹਰ, ਫੋਰਨ ਦੀਆਂ ਗਲੀਆਂ ਸੜਕਾਂ ਨਾ ਦੇਖੀਆਂ, ਉਹ ਕੀ ਕਰੇ, ਉਹ ਕੀ ਕਰਦੀ ਉੱਥੇ ਉੱਥੇ?
ਤਾਂ ਫਿਰ ਜ਼ਿੰਦਗੀ ਖਰਾਬ ਹੋਣੀ ਸੀ। ਹਾਂ।
ਤੇ ਇਹਨੇ ਥੋੜ੍ਹਾ ਜਿਹਾ ਹੌਸਲਾ ਰੱਖਿਆ ਤੇ ਹੋਟਲ ਆ ਗਈ। ਫਿਰ ਘੰਟੇ 2 ਘੰਟੇ ਬਾਅਦ, ਮਤਲਬ 5-6 ਘੰਟੇ ਬਾਅਦ ਪੁਲਿਸ ਵੀ ਲੱਭਦੀ ਰਹੀ ਇਹਨੂੰ ਉੱਥੇ।
ਹੂੰ
ਤੇ 5-6 ਘੰਟੇ ਬਾਅਦ ਹੋਟਲ ਆਇਆ, ਉਹ ਰੋ ਰੋ ਕੇ ਬੇਹਾਲ ਹੋ ਗਈ ਵੀ ਤੂੰ ਮੇਰੇ ਸਾਥ ਆਇਆ, ਕਹਾਂ ਚਲਾ ਗਿਆ।
ਹੂੰ ਹੂੰ ਹੂੰ। ਯੂਰਪ ਕਿਹੜੀ ਜਗ੍ਹਾ ਗਏ ਸੀ?
ਯੂਰਪ ਗਏ ਸੀਗੇ ਇਹ ਫਰਾਂਸ, ਸਵਿਟਜ਼ਰਲੈਂਡ,
ਹੂੰ ਹੂੰ।
ਇੱਧਰ ਤੇ 4-5 ਕੰਟਰੀਆਂ 'ਚ ਗਏ ਸੀ।
ਤੁਸੀਂ ਗੱਲ ਕੀਤੀ ਹੈ ਵੀ ਥੋੜ੍ਹੇ ਦਿਨਾਂ ਬਾਅਦ ਹੀ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਵੀ ਮਰਸਡੀ ਗੱਡੀ ਪਹਿਲਾਂ ਡਿਮਾਂਡ ਕੀਤੀ ਹੈ ਜਾਂ ਉਸ ਤੋਂ ਬਾਅਦ ਖਰਚੇ, ਤੁਹਾਡੇ ਮਨ 'ਚ ਉਦੋਂ ਗੱਲ ਇਹ ਖਿਆਲਾਤ ਨਹੀਂ ਆ ਵੀ ਇਹ ਇਹਨਾਂ ਦੀ ਪਹਿਲੀ ਇੰਨੀ ਡਿਮਾਂਡ ਹੈ, ਕੱਲ੍ਹ ਦੂਸਰੀ ਗੱਡੀ ਵੀ ਹੋ ਸਕਦੀ ਹੈ? ਕਦੀ ਤੁਹਾਡੇ ਮਨ 'ਚ ਗੱਲ ਆਈ?
ਇਹਨਾਂ ਨੇ ਜੀ ਸ਼ਰਾਫਤ ਦਾ ਨਾ ਚੋਲਾ ਲੱਤਾਂ ਉੱਪਰੋਂ ਮੂੰਹ ਤੋਂ ਲੈ ਕੇ ਥੱਲੇ ਪੈਰਾਂ ਤੱਕ ਓੜਿਆ ਹੋਇਆ ਸੀ। ਤੇ ਜਿਵੇਂ ਸਾਡੇ ਜਿਹੜੇ ਮੇਰੇ ਲੜਕੀ ਦੇ ਮਾਮਾ ਜੀ ਨੇ ਤੇ ਮਾਰਕੀਟ ਦੇ ਵਿੱਚ ਇਹਨਾਂ ਨੇ ਰੈਪੂਟੇਸ਼ਨ ਬਹੁਤ ਆਪਣੀ ਬਣਾਈ ਹੋਈ ਸੀ, ਵੀ ਸਾਨੂੰ ਨਹੀਂ ਪਤਾ ਸੀ ਇਹਨਾਂ ਦੀ ਕਿਸੇ ਰਿਸ਼ਤੇਦਾਰਾਂ ਨਾਲ ਬਣਦੀ ਨਹੀਂ। 4-5 ਸਾਲ ਬਾਅਦ ਇਹਦਾ ਮਾਮਾ ਘਰ ਆਇਆ, ਇਹਦਾ ਜਿਹੜਾ ਨਿਖਿਲ ਦਾ ਮਾਮਾ ਗਗਨ ਮੱਗੋ, 4-5 ਸਾਲ ਬਾਅਦ ਘਰ ਆਇਆ ਇਹਨਾਂ ਦੇ, ਤੇ ਹੁਣ ਉਹ ਉਹਨਾਂ ਨਾਲ ਪੂਰੀ ਸਪੋਰਟ ਕਰ ਰਿਹਾ।
ਲੜਕੇ ਦਾ।
ਉਹ ਸਾਡੀ ਬੇਟੀ ਬਾਰੇ ਉਹ ਵੀ ਬਹੁਤ ਗਲਤ ਗੱਲਾਂ ਕਰ ਰਿਹਾ, ਤੇ ਉਹ ਵੀ ਜਦੋਂ ਡਿਮਾਂਡ ਹੁੰਦੀ ਆ ਫੋਨ ਕਰਦਾ ਸਾਨੂੰ, ਧਮਕਾਉਂਦੇ ਆ ਫੋਨ ਤੇ ਵੀ ਪੈਸੇ ਦਿਓ ਜੇ ਕੁੜੀ ਨੂੰ ਵਸਾਉਣਾ ਜੇ ਤਾਂ, ਨਹੀਂ ਤਾਂ।
ਇਹ ਗੱਲ ਕਰਦੇ ਆ। ਇਹ ਗੱਲ ਕੌਣ ਕਹਿੰਦਾ?
ਇਹ ਗੱਲ ਗਗਨ ਮੱਗੋ ਹੈ, ਉਹਨਾਂ ਦਾ ਭਰਾ ਹੈ, ਤੇ ਨਾਲ ਨੈਣਾ ਅਰੋੜਾ ਤੇ ਸੱਸ ਤੇ ਸਹੁਰਾ ਹੈਪੀ ਅਰੋੜਾ, ਇਹ ਸਾਰੇ ਇਹ ਗੱਲ ਕਰਦੇ ਆ, ਕੁੜੀ ਨੂੰ ਪ੍ਰੈਸ਼ਰਾਈਜ਼ ਕਰਦੇ ਆ।
ਸੱਸ। ਤੇ ਕੀ ਕੰਮ ਕਰਦੇ ਹੋ ਲੜਕੇ ਵਾਲੇ, ਕੀ ਕੰਮ ਕਰਦੇ ਕੋਈ?
ਇਹਨਾਂ ਦੀ ਵਾਈਪੀ ਹੈਪੀ ਹੋਜ਼ਰੀ ਹੈ ਹਜ਼ੂਰੀ ਰੋਡ ਤੇ।
ਅੱਛਾ ਜੀ।
ਕੰਮ ਜਿੱਦਾਂ ਸਾਡੇ ਸਾਰੇ ਨੇ ਯਾਰਾਂ ਦੋਸਤਾਂ ਨੇ ਕਿਹਾ ਵੀ ਇਹ ਬੜੇ ਸ਼ਰੀਫ ਬੰਦੇ ਆ, ਇਹਨਾਂ ਦੀ ਨਾ ਕੋਈ ਕ੍ਰੈਡਿਟ ਲਿਮਿਟ ਹੈ, ਨਾ ਉਧਾਰ ਹੈ, ਨਾ ਕੁਛ, ਬੈਂਕ ਦਾ ਵਿਆਜ ਵੀ ਨਹੀਂ, ਕੁਛ ਨਹੀਂ ਹੈ।
ਪਰ ਸ਼ਰਾਫਤ ਹੁਣ ਜਿਹਨੇ ਸ਼ਰਾਫਤ ਹੁਣ ਇਹ ਨਜ਼ਰ ਸਾਹਮਣੇ ਆਈ ਵੀ ਹੁਣ ਉਹ ਲੜਕੀ ਨੂੰ ਤੁਹਾਡੀ ਪਰੇਸ਼ਾਨ ਕੀਤਾ, ਇੰਨੀ ਡਿਮਾਂਡ ਕਰਦੇ, ਇਹ ਸ਼ਰਾਫਤ।
ਹਾਂਜੀ, ਸ਼ਰਾਫਤ ਆਈ ਸਾਨੂੰ ਹੌਲੀ ਹੌਲੀ ਸ਼ਰਾਫਤ ਤੋਂ ਪਰਦਾ ਚੱਕਿਆ ਜਾ ਰਿਹਾ ਸੀ। ਰੋਜ਼ ਨਵੀਆਂ ਨਵੀਆਂ ਡਿਮਾਂਡਾਂ, ਰੋਜ਼ ਕੁੜੀ ਨੂੰ ਰਾਤੀ ਇੱਕ ਵਾਰੀ ਰਾਤੀ 2 ਵਜੇ ਬਾਹਰ ਕੱਢਤਾ ਘਰੋਂ।
ਅੱਛਾ ਜੀ।
ਕੋਈ ਮਾੜੀ ਮੋਟੀ ਚਲੋ ਸੈਟਿੰਗ ਹੋਣ 'ਚ ਘਰਾਂ ਦੇ ਟਾਈਮ ਲੱਗਦਾ ਬੱਚਿਆਂ ਦੀ, ਮਾੜੀ ਮੋਟੀ ਗੱਲ ਤੇ ਚਿੱਲਾਣ ਲੱਗ ਜਾਂਦਾ। ਨਿਖਿਲ ਜਿਹੜਾ ਮੁੰਡਾ ਇਹਨਾਂ ਦਾ, ਉਹਨੂੰ ਇਹਨਾਂ ਨੇ ਸਿਖਾਇਆ ਹੋਇਆ ਪੂਰਾ ਬਈ ਤੂੰ ਇਹਨੂੰ ਪਰੇਸ਼ਾਨ ਕਰ, ਮੈਂਟਲੀ ਟੌਰਚਰ ਕਰ, ਮਾਰ ਕੁੱਟ, ਬਈ ਅਸੀਂ ਸਾਨੂੰ ਨਾ ਦੱਸੀ ਤੂੰ ਵਿੱਚ। ਪਤਾ ਇਹਨਾਂ ਨੂੰ ਸਾਰਾ ਕੁਝ ਹੁੰਦਾ ਸੀ ਬਈ ਇਹ ਕੁੜੀ ਨੂੰ ਪਰੇਸ਼ਾਨ ਕਰੇਗਾ।
ਲੜਕਾ ਪੜ੍ਹਿਆ ਲਿਖਿਆ?
ਲੜਕਾ ਪੜ੍ਹਿਆ ਲਿਖਿਆ ਜੀ, ਗ੍ਰੈਜੂਏਟ ਹੈ।
ਕੰਮ ਆਪਣਾ ਉਹਦਾ ਸੀ?
ਕੰਮ ਲੜਕੇ ਦਾ ਨਾਲ ਹੀ ਹੈ, ਫਾਦਰ ਦੇ ਨਾਲ ਹੀ।
ਜੁਆਇੰਟ ਕੰਮ ਹੈ।
ਜੁਆਇੰਟ ਕੰਮ ਹੀ ਹੈ।
ਤਾਂ ਕਿਸ ਤਰ੍ਹਾਂ ਲੱਗਾ ਜਦੋਂ ਅਸੀਂ ਨਵੇਂ ਵਿਆਹ ਨੂੰ ਕੁਛ ਦਿਨ ਹੋਏ, ਮਹੀਨੇ ਹੀ ਹੋਏ ਆ, ਤਾਂ ਇਸ ਤਰ੍ਹਾਂ ਦੀ ਡਿਮਾਂਡਾਂ ਹੋਣੀਆਂ, ਤਾਂ ਕੁੜੀ ਦੇ ਉੱਪਰ ਕੋਈ ਇੱਦਾਂ ਦੀ ਮਨ ਦੇ ਵਿੱਚ ਡਿਪਰੈਸ਼ਨ ਦੀ ਗੱਲ ਆਈ ਵੀ ਕੁੜੀ ਵਾਪਸ ਤੁਹਾਡੇ ਪੇਕੇ ਜਾਂਦੀ ਸੀ ਘਰ?
ਦੇਖੋ, ਡਿਪਰੈਸ਼ਨ ਤੇ ਹੁੰਦਾ ਹੀ ਹੈ, ਹਰ ਮਾਂ ਪਿਓ ਸ਼ੌਂਕ ਨਾਲ ਵਿਆਹ ਕਰਦਾ, ਕਿੰਨੇ ਅਰਮਾਨ ਸਜਾਉਂਦਾ, ਤੇ ਐਦਾਂ ਦਾ ਹੋ ਜੇ। ਸਾਨੂੰ ਤਾਂ ਬਿਲਕੁਲ ਰੰਗ ਹੀ ਇਹਨਾਂ ਦੇ ਬਦਲ ਗਏ ਵਿਆਹ ਤੋਂ ਬਾਅਦ। ਪਹਿਲਾਂ ਜੋ ਰੰਗ ਢੰਗ ਸੀਗੇ ਉਸ ਤੋਂ ਉਲਟ ਹੀ ਹੋ ਗਏ। ਜੋ ਪਿਕਚਰ ਸਾਨੂੰ ਦਿਖਾਈ ਗਈ, ਸਾਨੂੰ ਤਾਂ ਲੱਗਿਆ ਉਹ ਫਿਲਮ ਚਲਦੀ ਵੀ ਸੀ ਨਕਲੀ, ਤੇ ਹੁਣ ਉਹ ਅਸਲੀਅਤ ਤੇ ਆ ਗਏ ਆਪਣੀ।
ਤਾਂ ਵਿੱਚ ਜਦੋਂ ਇੱਦਾਂ ਦੇ ਗੱਲਬਾਤ ਸ਼ੁਰੂ ਹੋਈ ਹੈ, ਤੁਹਾਡੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ, ਤਾਂ ਵਿੱਚ ਆਪਣੇ ਤੁਸੀਂ ਘਰ ਦੇ ਜਾਂ ਮੀਡੀਏਟਰ ਪਰਸਨ ਵਿੱਚ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਸੱਸ ਸਹੁਰਿਆਂ ਨਾਲ?
ਹਾਂਜੀ, ਅਸੀਂ ਮੀਡੀਏਟਰ ਪਾਏ, ਅਸੀਂ ਵੀ ਬੜੇ ਬੰਦੇ ਇਹਨਾਂ ਕੋਲ ਭੇਜੇ, ਪਰ ਇਹ ਕਿਸੇ ਦੀ ਇਹਨਾਂ ਨੇ ਗੱਲ ਨਹੀਂ ਸੁਣੀ। ਇਹ ਚੁੱਪ ਕਰ ਗਏ ਬਿਲਕੁਲ, ਜਿਵੇਂ ਨਾ ਕੋਈ ਨਾਤਾ ਨਹੀਂ ਹੁੰਦਾ, ਰਿਸ਼ਤਾ ਨਹੀਂ ਹੁੰਦਾ।
ਤੁਹਾਨੂੰ ਬਿਲਕੁਲ ਨਹੀਂ ਹੈ।
ਕੁਛ ਵੀ ਨਹੀਂ। ਜਦੋਂ ਬੇਟੀ ਇੱਧਰ ਭੇਜਦੇ ਸੀਗੇ ਤੇ ਉਦੋਂ ਇਹ ਨਾ ਉਹਦਾ ਨੰਬਰ ਇਹਨੂੰ ਬਲੋਕ ਕਰ ਦਿੰਦੇ ਸੀ ਬੇਟੀ ਦਾ।
ਅੱਛਾ ਜੀ।
WhatsApp ਤੋਂ, ਕਾਲਿੰਗ ਤੋਂ, Instagram, Facebook, social media ਤੋਂ ਬਲੋਕ ਕਰ ਦਿੰਦੇ ਸੀ ਇਹਨੂੰ। ਫਿਰ ਸਾਨੂੰ ਵੀ ਬਲੋਕ ਕਰਨ ਲੱਗ ਗਏ ਹੁਣ।
ਕੌਣ, ਸੱਸ ਸਹੁਰਾ ਕਿ ਬੇਟਾ
ਸੱਸ ਸਹੁਰਾ ਸਾਰੇ, ਬੇਟਾ ਵੀ ਇਹਨਾਂ ਦਾ।
ਜਿਹੜਾ ਨਿਕਲ ਉਹ ਵੀ?
ਨਿਖਿਲ ਅਰੋੜਾ। ਨਿਖਿਲ ਅਰੋੜਾ, ਹੈਪੀ।
ਤਾਂ ਛੱਡਣ ਕੌਣ ਆਉਂਦਾ ਸੀ ਜਦੋਂ ਪੇਕੇ ਛੱਡਣ ਆਉਂਦੇ ਸੀ ਲੜਕੀ ਨੂੰ, ਤਾਂ ਕੌਣ ਛੱਡਣ ਕੌਣ ਆਉਂਦਾ ਸੀ ਨਾਲ ਬੇਟੀ ਨੂੰ?
ਇੱਕ ਦੋ ਵਾਰੀ ਤਾਂ ਅਸੀਂ ਲੈ ਕੇ ਆਏ ਹਾਂ, ਜਿਵੇਂ ਸਾਨੂੰ ਆਇਆ ਉੱਧਰੋਂ ਮੈਸੇਜ ਕਿ ਇੱਦਾਂ ਇੱਦਾਂ ਦੀ ਝਗੜਾ ਹੋ ਗਿਆ, ਲੜਾਈ ਹੋ ਗਈ ਹੈ, ਤੇ ਸਾਨੂੰ ਕੀ ਪਤਾ ਇਹਨਾਂ ਨੇ ਭੇਜ ਦੇਣੀ ਆ ਬਈ ਜਾਂ ਬਾਹਰ ਕੱਢ ਦੇਣੀ। ਅਸੀਂ ਜਦੋਂ ਇਹਨਾਂ ਦੇ ਘਰ ਜਾਂਦੇ ਸੀਗੇ, ਇੱਕ ਦੋ ਵਾਰੀ ਤਾਂ ਕੁੜੀ ਬਾਹਰ ਹੀ ਫਿਰਦੀ ਸੀ। ਆਪ ਨੇ ਤਾਲੇ ਲਾਏ ਹੋਏ ਸੀ ਘਰੋਂ।
ਅੱਛਾ ਜੀ।
ਕੁੜੀ ਨੂੰ ਬਾਹਰ ਕੱਢ ਦਿੱਤਾ।
ਫਿਰ ਕਿਸ ਤਰ੍ਹਾਂ ਤੁਹਾਡੇ
ਰਾਤ ਨੂੰ 1-2 ਵਜੇ।
ਫਿਰ ਕਿੱਦਾਂ ਇਸ ਤਰ੍ਹਾਂ ਦੇ ਕੁੜੀ ਨੂੰ ਤੁਸੀਂ ਇੰਨਾ ਮਾਸਟਰ ਡਿਗਰੀ ਕਰਾਈ ਹੈ, ਫੋਰਨ ਐਜੂਕੇਸ਼ਨ ਦਵਾਈ ਹੈ, ਕਿੰਨੇ ਤੁਸੀਂ ਇੰਨੇ ਚਾਵਾਂ ਨਾਲ ਆਪਣੀ ਕੁੜੀ ਨੂੰ ਪੜ੍ਹਾਇਆ, ਵੱਡੀ ਛੋਟੀ ਤੋਂ ਵੱਡੀ ਹੋਈ, ਫਿਰ ਤੁਹਾਡੇ ਮਨ 'ਚ ਰੀਝਾਂ ਹੋਣੀਆਂ ਵੀ ਵੱਡੇ ਘਰ, ਅੱਛੇ ਘਰ ਜਾਊਗੀ, ਸੁਖੀ ਰਹੂਗੀ।
ਹਾਂ, ਇੰਗਲੈਂਡ ਤੋਂ।
ਕੀ ਮਨ 'ਤੇ ਫਿਰ ਕੀ ਲੱਗ?
ਮਨ ਤੇ ਤਾਂ ਇੱਦਾਂ ਹੀ ਹੋਇਆ ਜੀ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਵੀ ਅਸੀਂ ਚਲੋ ਅਸੀਂ ਇਹ ਪਰਵਾਹ ਨਹੀਂ ਕੀਤੀ ਬਈ ਇਹ ਦੇਖਿਆ ਸਿਰਫ ਬਈ ਸ਼ਰੀਫ ਬੰਦੇ ਆ, ਇਹਨਾਂ ਦਾ ਫਾਦਰ ਤੇ ਮੁੰਡਾ ਜਿਹੜਾ ਬੜੇ ਸ਼ਰੀਫ ਬੰਦੇ ਆ। ਇਹਨਾਂ ਨੇ ਸ਼ਰਾਫਤ ਹੀ ਇੰਨੀ ਦਿਖਾਈ ਹੋਈ ਸੀ ਬਾਜ਼ਾਰ 'ਚ।
ਪੈਸੇ ਕਿੰਨੇ ਕੁ ਲਗਾਏ ਸੀ ਤੁਸੀਂ ਉੱਥੇ? ਕਿੱਦਾਂ ਦਾ ਵਿਆਹ ਕੀਤਾ ਤੁਸੀਂ ਆਪਣੀ ਬੇਟੀ ਦਾ?
ਪੈਸੇ ਤਾਂ ਵਧੀਆ ਲਾਏ ਜੀ, ਅਸੀਂ 85 ਲੱਖ ਦੀ ਗੱਡੀ ਦਿੱਤੀ ਹੈ GLC Mercedes, ਤੇ ਬਾਕੀ ਕਰੋੜ ਰੁਪਇਆ ਤਾਂ ਸਾਡਾ ਉੱਥੇ ਹੀ ਲੱਗ ਗਿਆ।
ਪੈਲੇਸ।
ਮਹਾਰਾਜਾ ਗ੍ਰੈਂਡ ਵਿੱਚ ਹੀ ਲੱਗ ਗਿਆ। ਹੋਰ ਕਾਫੀ ਕੁਝ ਕੀਤਾ ਹੈਗਾ।
ਹੋਰ ਖਰਚਾ ਵੀ ਕੀਤਾ ਹੋਣਾ ਕੋਈ?
ਹੋਰ ਵੀ ਖਰਚੇ ਕੀਤੇ, 4-5 ਫੰਕਸ਼ਨ ਸੀ, ਗਹਿਣੇ ਵੀ ਦਿੱਤੇ ਹੈ।
ਗਹਿਣੇ ਗੁਣੇ ਤੇ ਹੁਣ ਜਿਹੜਾ ਲੜਕੀ ਨੂੰ ਤੁਸੀਂ ਵਾਪਸ ਭੇਜਤਾ, ਤਾਂ ਫਿਰ ਉਹਦੇ ਬਾਕੀ ਜਿਹੜਾ ਗਹਿਣੇ ਗੁਣੇ ਉਹ ਕਿੱਥੇ ਰਹੇ ਉਹਦੇ?
ਗਹਿਣੇ ਸਾਰਾ ਕੁਝ ਕੈਸ਼ ਜੋ ਵੀ ਸਾਡੇ ਕੋਲ ਵਾਰ ਤਿਉਹਾਰ ਤੇ ਅਸੀਂ ਦਿੰਦੇ ਰਹੇ, ਸਾਰੇ ਇਹਨਾਂ ਕੋਲ ਹੀ ਹੈਗੇ ਜੀ, ਸਾਡੇ ਕੋਲ ਕੁਝ ਨਹੀਂ ਹੈਗਾ।
ਤੇ ਕਦੀ ਲੜਕੀ ਨੂੰ ਕਦੀ ਪਾਣ ਨੂੰ ਤਕਰੀਬਨ ਕਾਫੀ ਗੱਲਾਂ ਸਾਨੂੰ ਸੁਣਨ ਨੂੰ ਮਿਲੀਆਂ ਸੀ ਵੀ ਲੜਕੀ ਨੂੰ ਬਾਹਰ ਨਹੀਂ ਜਾਣ ਦਿੰਦੇ ਸੀ, ਜਦੋਂ ਜਾਂਦੇ ਸੀ ਤਾਂ ਲੜਕੀ ਨੂੰ ਘਰ ਛੱਡਦੇ ਸੀ, ਆਪ ਨਹੀਂ।
ਹਾਂਜੀ, ਲੜਕੀ ਤੇ ਪੂਰਾ ਬੈਨ ਸੀਗਾ ਜੀ, ਉਹਨੇ ਘਰੋਂ ਜਾਣਾ ਹੀ ਨਹੀਂ, ਨਿਕਲਣਾ ਹੀ ਨਹੀਂ ਹੈ। ਤੇ ਆਪਣਾ ਚਲੋ ਆਜ਼ਾਦੀ ਸਭ ਨੂੰ ਚਾਹੀਦੀ ਹੁੰਦੀ ਹੈ, ਉਹ ਕੋਈ ਗੁਲਾਮ ਥੋੜ੍ਹਾ ਸੀ ਭੇਜੀਏ ਤੁਹਾਡੇ ਘਰ ਵੀ ਬੈਠੀ ਰਹੇ ਮੂਰਤੀ।
ਤੇ ਮਰਸਡੀ ਗੱਡੀ ਜਿਹੜੀ ਤੁਸੀਂ ਦਿੱਤੀ ਸੀ ਆਪਣੀ ਬੇਟੀ ਨੂੰ, ਬੇਟੀ ਸੁੱਖ ਵਾਸਤੇ, ਤਾਂ ਕਿ ਬੇਟੀ ਵੀ ਨਾਲ ਜਾਵੇ, ਪਰਵਾਹ ਨਾ ਰਵੇ, ਲੇਕਿਨ ਉਹ ਫਿਰ ਮਰਸਡੀ ਕੌਣ ਘੁੰਮਦਾ ਸੀ ਫਿਰ?
ਮਰਸੀਡੀਜ਼ ਦੇ ਨਿਖਿਲ ਘੁੰਮਦਾ ਸੀਗਾ, ਉਹਦਾ ਬ੍ਰਦਰ ਲਵੀਸ਼ ਅਰੋੜਾ ਜਾਂ ਨੈਨਾ ਅਰੋੜਾ ਜਾਂ ਹੈਪੀ ਅਰੋੜਾ, ਉਹ ਚਲਾਉਂਦੇ ਸੀਗੇ। ਇਹ ਸ਼੍ਰੇਆ ਨੂੰ ਤਾਂ ਚਲਾਉਣ ਦੀ ਇਜਾਜ਼ਤ ਹੀ ਨਹੀਂ ਸੀ।
ਤੁਹਾਡੀ ਬੇਟੀ ਨੂੰ ਨਾਲ ਲੈ ਲਈ ਜਾਂਦੇ ਸੀ?
ਨਹੀਂ, ਨਾਲ ਵੀ ਨਹੀਂ ਸੀ ਲਿਜਾਂਦੇ ਸੀ, ਉਹ ਗੱਡੀ 'ਚ ਵੜਨ ਦੀ ਵੀ ਇਜਾਜ਼ਤ ਨਹੀਂ ਸੀ, ਚਲਾਉਣ ਦੀ ਤਾਂ ਇਜਾਜ਼ਤ ਬਾਅਦ ਦੀ ਗੱਲ ਹੈ।
ਮੈਂ ਦੁਬਾਰਾ ਤੱਕ ਵਾਪਸ ਆਊਂਗਾ। ਬੜੇ ਚਾਵਾਂ ਨਾਲ ਆਪਣੀ ਬੇਟੀ ਦਾ ਵਿਆਹ ਕੀਤਾ, ਸਭ ਕੁਝ ਜਿਹੜੀ ਆਪਣੀ ਮਾਂ ਪਿਤਾ ਸੋਚਦੇ ਹੁੰਦੇ ਵੀ ਮੈਂ ਵੱਧ ਤੋਂ ਵਧੀਆ ਵਿਆਹ ਕਰਾਂ, ਸਭ ਤੋਂ ਵਧੀਆ ਵਿਆਹ ਕੀਤਾ, ਕਰੋੜਾਂ ਰੁਪਏ ਲਗਾਏ ਆ ਤਾਂ ਕਿ ਬੇਟੀ ਨੂੰ ਸਸੁਰਾਲ ਘਰ ਜਾ ਕੇ, ਸਹੁਰੇ ਪਰਿਵਾਰ 'ਚ ਜਾ ਕੇ ਕਿਸੇ ਦੀ ਕੋਈ ਪਰੇਸ਼ਾਨੀ ਨਾ ਆਵੇ। ਲੇਕਿਨ ਜਿਹੜੇ ਦਾਜ ਦੇ ਲੋਭੀ ਹੁੰਦੇ, ਜਾਂ ਪਹਿਲਾਂ ਹੀ ਇੰਨਾ ਕੁਛ ਮਿਲ ਗਿਆ ਤਾਂ ਅੱਖਾਂ ਸ਼ਾਇਦ ਉਹਨਾਂ ਦੀਆਂ ਇਹ ਦੇਖ ਕੇ ਹੋਰ ਫਟ ਗਈਆਂ। ਤਾਂ ਗੱਲਬਾਤ ਕਰਾਂਗਾ, ਬ੍ਰਦਰ ਨਾਲ ਬੈਠੇ ਆ, ਕਿਉਂਕਿ ਭੈਣ ਭਰਾ ਦਾ ਰਿਸ਼ਤਾ ਬੜਾ ਇੱਕ ਨਾਜ਼ੁਕ ਹੁੰਦਾ ਹੈ ਔਰ ਮਨ ਦੇ ਵਿੱਚ ਖਿਆਲ ਹੁੰਦਾ ਵੀ ਮੇਰੀ ਭੈਣ ਸਹੁਰੇ ਘਰ ਜਾ ਕੇ ਵਧੀਆ ਰਵੇ ਤਾਂ ਸੁੱਖ ਹੋਵੇ, ਤਾਂ ਹਮੇਸ਼ਾ ਭੈਣ ਭਰਾ ਦਾ ਔਰ ਭਰਾ ਭੈਣ ਦਾ ਸੁੱਖ ਹਮੇਸ਼ਾ ਮੰਨਦੇ। ਕੀ ਨਾਮ ਤੁਹਾਡਾ?
ਮੇਰਾ ਇਸ਼ਾਨ ਉੱਪਰ।
ਕਿਸ ਤਰ੍ਹਾਂ ਜਦੋਂ ਆਪਣੀ ਦੀਦੀ ਦਾ marriage ਕੀਤੀ ਸੀ, ਕਿੰਨਾ ਤੁਹਾਨੂੰ ਚਾਅ ਸੀ ਉਸ ਟਾਈਮ?
ਬਹੁਤ ਚਾਅ ਸੀ। ਮੈਂ ਤਾਂ ਆਪਣੇ 20 ਤੋਂ 25 ਦੋਸਤ ਵੀ ਬੁਲਾਏ, ਸਾਰੇ ਆਪਣਾ ਨੱਚ ਕੇ ਅਸੀਂ ਵਿਆਹ ਕੀਤਾ ਸਾਰਾ, ਬਹੁਤ ਧੂਮਧਾਮ ਨਾਲ ਸਾਰਾ, ਹਰ ਇੱਕ ਫੰਕਸ਼ਨ ਬਹੁਤ ਆਪਾਂ ਵਧੀਆ ਤਰੀਕੇ ਨਾਲ ਕੀਤਾ। ਮੇਰੇ ਪਾਪਾ ਨੇ ਕਿੱਥੇ ਵੀ 1 ਰੁਪਏ ਦਾ ਵੀ ਉਹ ਕੀਤਾ ਨਹੀਂ ਕਿ ਆਪਾਂ ਇੱਥੇ ਘੱਟ ਕਰਨਾ, ਸਾਰਾ ਵੱਧ ਤੋਂ ਵੱਧ। ਸਾਡੇ ਘਰ ਦਾ ਪਹਿਲਾ ਵਿਆਹ ਸੀ, ਮੇਰੇ ਪਾਪਾ ਵੀ ਇਕੱਲੇ ਹੈ। ਫਿਰ ਉਸ ਤੋਂ ਬਾਅਦ ਮਤਲਬ ਮੇਰੇ ਹੁਣ ਸਾਡੇ ਘਰ ਪਹਿਲਾਂ ਇਹੀ ਵਿਆਹ ਸੀ ਮੇਰੀ ਭੈਣ ਦਾ, ਅਤੇ ਮਤਲਬ ਅਸੀਂ ਬਹੁਤ ਬਹੁਤ ਮਤਲਬ ਸਾਰਾ ਰੱਜ ਕੇ ਫੰਕਸ਼ਨ ਕੀਤੇ, ਹਰ ਇੱਕ ਕੀਤਾ। ਅਤੇ ਉਸ ਤੋਂ ਬਾਅਦ ਮਹੀਨੇ ਬਾਅਦ ਹੀ ਬਸ ਸਾਨੂੰ ਕਦੀ ਮੇਰੀ ਭੈਣ ਨੂੰ ਛੱਡ ਆਉਂਦੇ ਸੀ ਘਰ, ਕਦੀ ਫਿਰ ਉਹਨੂੰ ਮੇਰੀ ਲਾਸ਼ਾਂ ਪਈਆਂ ਹੋਈਆਂ, ਮਾਰਿਆ ਕੁੱਟਿਆ।
ਫਿਰ ਗੁੱਸਾ, ਮਨ 'ਚ ਗੁੱਸਾ ਆਉਂਦਾ ਸੀ?
ਬਹੁਤ ਗੁੱਸਾ ਸੀ ਜੀ, ਬਹੁਤ ਗੁੱਸਾ। ਮੈਨੂੰ ਤਾਂ ਕੁਝ ਕਰ ਨਹੀਂ ਸਕਿਆ, ਮੈਨੂੰ ਸਾਰੇ ਵੱਡਿਆਂ ਨੇ ਰੋਕ ਲਿਆ, ਨਹੀਂ ਤਾਂ ਮੈਂ ਤਾਂ ਰਾਤੀ ਜਾ ਕੇ ਇਹਨਾਂ ਨੂੰ ਭੰਨ ਦੇਣਾ ਸੀ।
ਕੁਛ ਕਰ ਨਹੀਂ ਸਕੇ ਪਰ ਕੋਈ ਮਨ 'ਚ ਗੁੱਸਾ ਆਉਂਦਾ ਸੀ ਵੀ ਮੇਰੀ ਬੜਾ ਭੈਣ, ਵੱਡੀ ਭੈਣ ਸੀ ਔਰ ਇੰਨਾ ਹੋਤਾ, ਪਰ ਬੇਬਸ ਸੀ।
ਬਹੁਤ ਗੁੱਸਾ, ਬਹੁਤ ਗੁੱਸਾ। ਹਾਂਜੀ ਹਾਂਜੀ, ਬੇਬਸ ਹੈ, ਬਸ ਹੱਥ ਬੰਨੇ ਹੋਏ ਆ, ਕਿਉਂਕਿ ਉਹ ਭੈਣ ਦਿੱਤੀ ਹੋਈ ਅਸੀਂ ਤਾਂ ਚੁੱਕ ਕੇ ਰਹਿਣਾ।
ਘਰ ਨਾ ਖਰਾਬ, ਕੋਸ਼ਿਸ਼ ਕੀਤੀ ਘਰ ਖਰਾਬ ਨਾ ਹੋਵੇ,
ਹਾਂਜੀ ਹਾਂਜੀ, ਅਸੀਂ ਤਾਂ ਮਤਲਬ ਸਾਰਾ, ਹਾਂਜੀ ਹਾਂਜੀ, ਬਿਲਕੁਲ
ਮਿੰਨਤਾਂ ਵੀ ਕੀਤੀਆਂ ਹੋਣੀਆਂ ਤੁਸੀਂ।
ਤਾਂ ਰੋਜ਼ ਕਰਦੇ ਸੀ।
ਰੋਜ਼ ਮਿੰਨਤਾਂ ਕਰਦੇ ਸੀ। ਮਤਲਬ ਮੇਰੀ ਭੈਣ ਤੋਂ ਇਹਨਾਂ ਨੇ ਰਾਤੀ ਪੂਰੀ ਪੂਰੀ ਰਾਤ ਜਗਾ ਕੇ ਮਾਫੀਆਂ ਮੰਗਾਈਆਂ ਸਾਰੇ ਟੱਬਰ ਨੇ ਕਿ ਅੱਜ ਇਹ ਕਰਤਾ ਤੂੰ, ਛੋਟੀ ਛੋਟੀ ਗੱਲਾਂ 'ਤੇ, ਤੇ ਇਹ ਕਰਤਾ ਤੂੰ ਮਾਫੀਆਂ ਮੰਗ ਮੇਰੀ ਮਾਂ ਤੋਂ। ਸਾਰੀ ਸਾਰੀ ਰਾਤ ਮੇਰੀ ਭੈਣ ਮਾਫੀ ਮੰਗਦੀ ਸੀ। ਫਿਰ ਤਿੰਨ ਤਿੰਨ ਦਿਨ ਉਹਨਾਂ ਨੇ ਬੁਲਾਉਣਾ ਨਹੀਂ ਮੇਰੀ ਭੈਣ ਨੂੰ।
ਕੁਛ ਇੱਦਾਂ ਵੀ ਗੱਲ ਹੋਈ ਹੋਣੀ ਜਿਹੜੀ ਕੁਛ ਲੜਕੀਆਂ ਹੁੰਦੀਆਂ ਵੀ ਉਹ ਆਪਣੇ ਮਾਂ ਪਿਓ ਨਾਲ ਉਹ ਗੱਲਾਂ ਨਹੀਂ ਕਰਦੀਆਂ, ਸ਼ਾਇਦ ਆਪਣੀ ਭੈਣ ਜਾਂ ਭਰਾ ਨਾਲ ਕਰ ਦਿੰਦੀ ਹੈ। ਤੁਹਾਨੂੰ ਇੱਦਾਂ ਦੀ ਗੱਲ ਕੀਤੀ ਹੈ ਵੀ ਮੈਨੂੰ ਇੱਦਾਂ ਤੰਗ ਪਰੇਸ਼ਾਨ ਕੀਤਾ ਜਾਂ ਮਾਰਦੇ ਕੁੱਟਦੇ ਕਿੱਦਾਂ, ਕਿ ਪਾਪਾ ਨੂੰ ਮੰਮੀ ਨਾ ਦੱਸੋ?
ਜਿੱਦਾਂ ਮਤਲਬ ਮੇਰੇ ਪਾਪਾ ਇੱਦਾਂ ਜਿੱਦਾਂ ਹੁਣ ਕਿਤੇ ਫੰਕਸ਼ਨ ਗਏ ਅਤੇ ਉੱਥੇ ਕਹਿੰਦੇ ਅਸੀਂ ਤੈਨੂੰ ਵੀ ਮੇਰੇ ਨਾਲ ਡਰਿੰਕ ਕਰਨੀ ਪੈਣੀ ਜ਼ਬਰਦਸਤੀ। ਸਾਡੇ ਘਰ 'ਚ ਕੋਈ ਵੀ ਡਰਿੰਕ ਨਹੀਂ ਕਰਦਾ, ਨਾ ਕੋਈ ਪ੍ਰੈਫਰ ਕਰਦਾ, ਨਾ ਡਰਿੰਕ ਨਾ ਸਮੋਕ। ਅਤੇ ਉਹਨੂੰ ਫੋਰਸਫੁਲੀ ਕਿਹਾ ਕਿ ਤੂੰ ਡਰਿੰਕ ਕਰਨਾ ਹੁਣ ਸਾਡੇ ਨਾਲ ਪਾਰਟੀ 'ਤੇ ਜਾਣਾ ਥਾ।
ਇਹ ਕੌਣ ਕਹਿੰਦਾ ਸੀ?
ਉਹਦੀ ਮਦਰ ਨੈਨਾ ਅਰੋੜਾ।
ਅੱਛਾ, ਉਹ ਪੀਂਦੇ ਸੀ ਰਮਨ?
ਹਾਂਜੀ ਹਾਂਜੀ, ਉਹ ਮਤਲਬ ਉਹ ਸ਼ਰਿਆ ਨੂੰ ਕਹਿੰਦੇ ਸੀ ਕਿ ਮੈਂ ਤੈਨੂੰ ਬਣਾ ਕੇ ਦਊਂਗੀ ਆਪ, ਤੇ ਤੂੰ ਸਾਰਿਆਂ ਨਾਲ ਸਾਡੇ ਨਾਲ ਪੀਣੀ ਵੀ, ਡਰਿੰਕ ਵੀ ਕਰਨਾ,
ਉਹ ਸਭ ਪੀਂਦੇ।
ਸਿਗਰਟ ਵੀ ਪੀਂਦੇ ਆ, ਗਾਂਜਾ
ਜੇ ਸਾਡੇ ਨਾਲ ਖੜਨਾ ਤਾਂ ਹੁੱਕਾ ਪੀਣਾ, ਸਿਗਰਟਾਂ ਪੀਣੀ ਹੈ, ਡਰਿੰਕ ਕਰਨੀ ਹੈ।
ਸਿਗਰਟਾਂ, ਗਾਂਜੇ ਗੁੰਜੇ ਵਾਲੀਆਂ ਉਹ ਵੀ ਪੀਂਦੇ ਆ।
ਅਤੇ ਮਤਲਬ ਦੋਨੋਂ ਹੈਪੀ ਅਰੋੜਾ ਅਤੇ ਇਹ ਸਾਰੇ ਪੀਂਦੇ ਅਤੇ ਨਿਖਿਲ ਅਰੋੜਾ ਸਾਰੇ ਫੋਰਸ ਵੀ ਕਰਦੇ ਸੀ ਪੀਣ ਨੂੰ। ਅਤੇ ਜਦ ਮੇਰੀ ਭੈਣ ਨੇ ਮਨਾ ਕਰਨਾ ਤਾਂ ਬਸ ਉਹਨੂੰ ਬੁਲਾਉਣਾ ਨਹੀਂ, ਫਿਰ ਮਾਫੀਆਂ ਮੰਗਾਉਣੀ ਹੈ। ਫਿਰ ਜਦ ਥੋੜ੍ਹੀ ਹੋਰ ਗੱਲ ਹੋ ਜਾਂਦੀ ਤਾਂ ਉਹਨੂੰ ਮਾਰ ਕੁੱਟ ਕੇ ਬਾਹਰ, ਘਰੋਂ ਬਾਹਰ ਕੱਢ ਦੇਣਾ।
ਫਿਰ ਕਦੀ ਤੁਹਾਡੇ ਮਨ 'ਚ ਇੱਦਾਂ ਵੀ ਮੈਂ ਕਦੀ ਸੋਚਿਆ ਵੀ ਮੈਂ ਨਹੀਂ ਕਦੇ ਪੁਲਿਸ ਨੂੰ ਕੰਪਲੇਂਟ, ਤੁਸੀਂ ਆਪਣੇ ਕੋਸ਼ਿਸ਼ ਕੀਤੀ ਵੀ ਪਾਪਾ ਚੋਰੀ ਜਾਂ ਆਪਣੇ ਦੋਸਤ ਨਾਲ ਕਿਹਾ ਵੀ ਇਹਨਾਂ 'ਤੇ ਕੋਈ ਇੱਦਾਂ ਗੱਲ ਕਰ ਐਕਸ਼ਨ,
ਨਹੀਂ, ਮੇਰੇ ਉਹਦਾ ਮੇਰੇ ਨੋਨ, ਮੇਰੇ ਫਰੈਂਡਸ ਕਾਫੀ ਮਤਲਬ ਨੋਨ ਜੱਜ ਵੀ ਨੇ, ਮੈਂ ਉਹਨਾਂ ਨਾਲ ਸਾਰਿਆਂ ਨਾਲ ਸਲਾਹ ਕਰਦਾ ਰਿਹਾ, ਪਰ ਮੈਂ ਫਿਰ ਵੱਡਿਆਂ ਦੀ ਸਲਾਹ, ਵੱਡਿਆਂ ਦੀ ਕਰਕੇ ਮੈਂ ਚੁੱਪ ਸੀ।
ਵੀ ਇਹੀ ਵੀ ਭੈਣ ਦਾ ਖਰਾਬ ਹੋ ਜਾਊਗਾ?
ਹਾਂਜੀ, ਕਿ ਭੈਣ ਦਾ ਕਿਉਂਕਿ ਸਾਰਿਆਂ ਨੇ ਸਾਨੂੰ ਸਲਾਹ ਤਾਂ ਇਹੀ ਹੈ ਕਿ ਹੁਣ ਆਪਾਂ ਭੈਣ ਦਿੱਤੀ, ਸਾਨੂੰ ਚੁੱਕਣਾ ਤਾਂ ਪੈਣਾ ਹੀ ਹੈ।
ਬਸ ਉਹਦੇ ਕਰਕੇ ਹੁਣ ਗੱਲ ਇੰਨੀ ਵੱਧ ਗਈ ਕਿ ਹਾਂਜੀ ਹਾਂਜੀ, 3 ਮਹੀਨੇ ਹੋ ਗਏ।
ਸਿਸਟਰ ਵਾਪਸ ਘਰ ਆਈ, ਫਿਰ ਮਨ ਤੇ ਕੀ ਲੜੇ ਘਰ ਵਾਪਸ ਕਿੱਦਾਂ ਲੱਗਾ ਤੁਹਾਡੇ ਮਨ ਵੀ?
ਬਹੁਤ, ਮੈਨੂੰ ਤਾਂ ਸਾਡੇ ਘਰ ਦਾ ਮਾਹੌਲ ਬਹੁਤ ਖਰਾਬ ਹੈ। 3 ਮਹੀਨੇ ਤੋਂ ਮੇਰੀ ਭੈਣ ਰੋਜ਼ ਰੋਂਦੀ, ਉਹਦਾ ਬਰਥਡੇ ਸਾਰੇ ਉਹਦੇ ਮੇਰੀ ਭੈਣ ਦੇ ਪਹਿਲੇ ਤਿਉਹਾਰ ਇਹਨਾਂ ਨੇ ਖਰਾਬ ਕੀਤੇ। ਕਰਵਾ ਚੌਥ ਵਾਲੇ ਦਿਨ ਵੀ ਮੇਰੀ ਭੈਣ ਘਰ ਸੀ ਤੇ ਇਹਨਾਂ ਦੀ ਜਿਹੜੀ ਮੇਰੀ ਭੈਣ ਦੀ ਸੱਸ ਹੈ ਨੈਣਾ ਅਰੋੜਾ, ਪੂਰੀ ਗੋਡਿਆਂ ਗੋਡਿਆਂ ਤੇ ਆਪਣੇ ਬਾਜੂਆਂ ਤੱਕ ਪੂਰੀ ਪੂਰੀ ਮਹਿੰਦੀ ਲਾ ਕੇ ਸੜਕ ਤੇ ਘੁੰਮਦੀ ਪਈ ਸੀ।
ਤਾਂ
ਅਸੀਂ ਸਾਡਾ ਕੇਸ ਚੱਲਦਾ ਪਿਆ ਸੀ ਵੂਮਨ ਸੈੱਲ।
ਤੁਹਾਡੀ ਸਿਸਟਰ ਮੁੱਦੀ ਬੈਠ।
ਹਾਂਜੀ, ਤੇ ਮੇਰੀ ਭੈਣ ਜਾਣ ਕੇ ਮੇਰੀ ਭੈਣ ਨੂੰ ਸਾੜਨ ਲਈ ਮੇਰੀ ਭੈਣ ਦੇ ਸਾਹਮਣੇ ਆਏ ਸਾਰੇ, ਮਹਿੰਦੀਆਂ ਗੋਡੇ ਗੋਡੇ ਲੈ। ਫਿਰ ਅੱਗੇ ਕਹਿੰਦੀ, ਮੈਂ ਤਾਂ ਆਪਣਾ ਸ਼ਗਨ ਕਰਨਾ ਹੀ ਹੈ, ਤੂੰ ਕੌਣ ਹੈ?
ਸੋ ਭਾਵੁਕ ਪਲ ਹੈ, ਬ੍ਰਦਰ ਹੈ ਲੜਕੀ ਦਾ, ਛੋਟਾ ਬ੍ਰਦਰ ਹੈ, ਬੜੇ ਚਾਅ ਸੀ ਵੀ ਭੈਣ ਦਾ। ਮੈਂ ਪਹਿਲੀ ਗੱਲ ਕੀਤੀ ਵੀ ਹਮੇਸ਼ਾ ਭਰਾ ਭੈਣ ਦਾ ਸੁੱਖ ਮੰਗਦੇ ਆ ਔਰ ਭੈਣਾਂ ਵੀ ਭਰਾ ਦਾ ਸੁੱਖ ਮੰਗਦੀਆਂ। ਤਾਂ ਕੁਝ ਗੱਲਾਂ ਦੱਸੀਆਂ, ਖੂਨ ਵੀ ਖੋਲਦਾ ਸੀ, ਲੇਕਿਨ ਬੇਬਸੀ ਵੀ ਭੈਣ ਦਾ ਘਰ ਕਿਸੇ ਤਰੀਕੇ ਨਾਲ ਬਚ ਜੇ, ਖੁਦ ਵੀ ਜਾ ਕੇ ਮਿੰਨਤਾਂ ਤਰਲੇ ਕੀਤੇ, ਲੇਕਿਨ ਦਾਜ ਦੇ ਲੋਭੀਆਂ ਦੇ ਉੱਪਰ ਜਿਹੜੇ ਉਹ ਸਹੁਰਾ ਪਰਿਵਾਰ ਸੀ ਉਹਨਾਂ ਤੇ ਬਿਲਕੁਲ ਜੂੰ ਨਹੀਂ ਸਰਕੀ। ਤਾਂ ਇਸ ਟਾਈਮ ਹਾਲਾਤ ਬੜੇ ਕੁਛ ਹੋਰ ਹੈ। ਤਾਂ ਕਿਤੇ ਕਿਤੇ ਆ ਕੇ ਬੇਸ਼ੱਕ ਪੁਲਿਸ 'ਚ ਮਾਮਲਾ ਗਿਆ, FIR ਸਹੁਰੇ ਤੇ, ਲੜਕੇ ਤੇ, ਤਾਂ ਇਸ ਦੇ ਨਾਲ ਉਹਦੀ ਸੱਸ ਤੇ ਵੀ FIR ਦਰਜ ਹੋਈ ਹੈ। ਲੇਕਿਨ ਮਾਮਲੇ ਦਰਜ ਹੋਣਾ ਕੀ ਇਹ ਐਦਾਂ ਦੇ ਜਿਹੜੇ ਦਾਜ ਦੇ ਲੋਭੀ ਹੈ, ਕੀ ਉਹ ਆਪਣੀ ਹਰਕਤਾਂ ਤੋਂ ਬਾਜ਼ ਆਉਣਗੇ? ਖੈਰ, ਗੱਲਬਾਤ ਦੁਬਾਰਾ ਕਰਦੇ ਹਾਂ ਪਿਤਾ ਜੀ ਨਾਲ। ਸਰ ਉੱਪਲ ਸਾਹਿਬ, ਮਾਮਲਾ ਦਰਜ ਹੋਇਆ, ਕੀ ਲੱਗਦਾ ਤੁਹਾਨੂੰ ਨਿਆਂ ਕਦੋਂ ਮਿਲ ਸਕਦਾ, ਕੀ ਨਿਆਂ ਤੁਹਾਨੂੰ ਉਮੀਦ ਹੈ?
ਦੇਖੋ ਜੀ, ਨਿਆਂ ਤੇ ਪ੍ਰਸ਼ਾਸਨ ਤੇ ਸਾਨੂੰ ਪੂਰੀ ਉਮੀਦ ਹੈ। ਸੀਪੀ ਸਾਹਿਬ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਆ ਜੀ, ਤੁਹਾਡੀ ਬੇਟੀ ਨਹੀਂ ਆ ਵੀ ਮੇਰੀ ਵੀ, ਮੈਂ ਵੀ ਇੱਕ ਮਾਨਵ ਹਾਂ ਧਰਤੀ ਤੇ, ਤੇ ਮੈਂ ਵੀ ਤੁਹਾਡੇ ਭਰਾਵਾਂ ਵਰਗਾ, ਵੀ ਮੇਰੀ ਬੇਟੀ ਤਰ੍ਹਾਂ ਹੈਗੀ ਹੈ। ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਤੁਹਾਡੀ ਪੂਰੀ ਮਦਦ ਕੀਤੀ ਜਾਏਗੀ, ਤੁਹਾਨੂੰ ਪੂਰਾ ਇਨਸਾਫ ਮਿਲੇਗਾ।
ਮੇਰਾ ਇੱਕ ਹੋਰ ਸਵਾਲ ਹੈ ਕਿ ਲੱਗ ਰਿਹਾ ਵੀ ਇੱਦਾਂ ਦੇ ਬੰਦੇ ਜਿਹੜੇ ਇੱਦਾਂ ਦੇ ਸਹੁਰੇ ਪਰਿਵਾਰ ਹੁੰਦੇ ਆ, ਕੋਈ ਵੀ ਹੋਣ ਸਮਾਜ ਦੇ ਵਿੱਚ, ਤੇ ਅਗਰ ਇਸ ਤਰ੍ਹਾਂ ਦੀ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਦੇ ਆ, ਖਾਸ ਕਰਕੇ ਕਿਉਂਕਿ ਲੜਕੀ ਜਦੋਂ ਘਰ ਆਉਂਦੀ ਹੈ ਉਹ ਲక్ష్ਮੀ ਦਾ ਰੂਪ ਆਉਂਦੀ ਹੈ, ਕਿਸੇ ਵੀ ਘਰ ਆਉਂਦੀ ਹੈ, ਤਾਂ ਜਦੋਂ ਉਹ ਤੋਂ ਦਾਜ ਦੀ ਇੱਦਾਂ ਦੀਆਂ ਮੰਗਾਂ ਹੁੰਦੀਆਂ, ਕੀ ਉਹ ਦਾਜ ਦੀਆਂ ਮੰਗਾਂ ਨਾਲ ਉਹਨਾਂ ਦੇ ਘਰ ਪੂਰੇ ਹੁੰਦੇ ਤਾਂ ਲੋਕਾਂ ਦੇ?
ਨਹੀਂ ਜੀ, ਉਹਨਾਂ ਦੀ ਦੇਖੋ ਰੱਬ ਆਪਣੇ ਹੱਥਾਂ ਦੀ ਦਵੇ ਤੇ ਤਾਂ ਹੀ ਪੂਰੀ ਪੈਂਦੀ ਹੈ। ਜੇ ਕੋਈ ਜਿੰਨਾ ਮਰਜ਼ੀ ਦਿੰਦਾ ਰਵੇ ਉਹਦੇ ਨਾਲ ਪੂਰੀ ਨਹੀਂ ਪੈਂਦੀ। ਪਰ ਇਹ ਬਸ ਲਾਲਚ ਪਿਆ ਹੋਇਆ ਜਿਨ੍ਹਾਂ ਨੂੰ ਪਿਆ ਹੋਇਆ, ਉਹਨਾਂ ਦਾ ਬਣਨਾ ਤਾਂ ਕੱਖ ਨਹੀਂ ਹੈਗਾ।
ਮਾਮਲਾ ਦਰਜ ਹੋ ਗਿਆ, ਪਿੱਛੇ ਤੁਹਾਨੂੰ ਨਿਆਂ ਦੀ ਪੂਰੀ ਉਮੀਦ ਹੈ। ਤੁਹਾਡੀ ਹੋਰ ਵੀ ਬੇਟੀ ਹੈ ਕੋਈ?
ਹਾਂਜੀ, ਮੇਰੀ ਇੱਕ ਛੋਟੀ ਬੇਟੀ ਆ।
ਫਿਰ ਤੁਸੀਂ ਕਿੱਦਾਂ ਦੇਖੋਗੇ ਵੀ ਹੁਣ ਜਿੱਦਾਂ ਪਹਿਲੀ ਬੇਟੀ ਨਾਲ ਇੱਦਾਂ ਹੋਇਆ ਕੁਛ ਹੀ ਮਹੀਨਿਆਂ 'ਚ, ਤਾਂ ਹੁਣ ਤੁਸੀਂ ਅਗਲੀ ਬੇਟੀ ਦਾ, ਛੋਟੀ ਦਾ ਵੀ ਵਿਆਹ ਕਰੋਗੇ ਕੁਛ ਸਾਲ ਬਾਅਦ, 2 ਸਾਲ ਬਾਅਦ, ਫਿਰ ਮਨ 'ਚ ਕਿੱਦਾਂ ਦੇ ਤੁਹਾਡੇ ਇਸ ਟਾਈਮ ਚੱਲ ਰਿਹਾ?
ਦੇਖੋ ਜੀ, ਇੰਨੀ ਦੁਨੀਆ ਦੇ ਵਿਆਹ ਹੁੰਦੇ ਆ, ਪਤਾ ਨਹੀਂ ਸਾਡੀ ਕਿਸਮਤ ਹੀ ਬੇਕਾਰ ਸੀਗੀ ਇੱਦਾਂ ਦੀ ਤੇ ਸਾਨੂੰ ਤਾਂ ਡਰ ਹੀ ਲੱਗਦਾ ਵਿਆਹ ਤੋਂ, ਸਾਨੂੰ ਤਾਂ ਵਿਆਹ ਦੇ ਨਾਮ ਤੋਂ ਡਰ ਲੱਗਦਾ ਵੀ ਆਪਣੇ ਬੱਚਿਆਂ ਨੂੰ ਅਸੀਂ ਕਹੀਏ ਨਾ ਵੀ ਇਸ਼ਾਨ ਦਾ ਅਸੀਂ ਅੱਗੋਂ ਸੋਚਣਾ ਸੀ, ਬੇਟਾ ਛੋਟਾ 2-1.5 ਸਾਲ ਛੋਟਾ ਹੈਗਾ ਸ਼੍ਰੇਆ ਤੋਂ, ਤੇ ਹੁਣ ਉਹ ਜੋ ਕੰਮ ਕੀਤਾ ਉਹ ਬੈਕ ਆ ਗਿਆ ਸਾਡਾ। ਅਸੀਂ ਤਾਂ ਇੱਕ ਵਾਰੀ ਬਿਲਕੁਲ ਡਰ ਗਏ ਹਾਂ ਵੀ ਵਿਆਹ ਇੰਨੀ ਖਤਰਨਾਕ ਚੀਜ਼ ਹੁੰਦੀ ਹੈ।
ਤੇ ਫਿਰ ਛੋਟੀ ਬੇਟੀ ਦਾ ਹੁਣ ਤੁਸੀਂ ਗੱਲ ਕਰੋ, ਫਿਰ ਤੁਹਾਡੇ ਮਨ 'ਚ ਫਿਰ ਕਿਸ ਤਰ੍ਹਾਂ ਦੇ ਗੱਲਾਂ ਘੁੰਮੂਗੀਆਂ ਦੁਬਾਰਾ?
ਉਹੀ ਦੇਖੋ ਹੈਗੀ ਆ ਹਲੇ ਛੋਟੀ, 4-5 ਸਾਲ ਹਲੇ ਉਹਦੇ ਪਿਆ ਏਜ ਦੇ ਹਿਸਾਬ ਨਾਲ, ਪਰ ਇੱਕ ਵਾਰੀ ਤਾਂ ਬੰਦਾ ਡਰ ਜਾਂਦਾ ਜੀ ਬਿਲਕੁਲ।
ਹੁਣ ਹਰ ਕਦਮ ਫੂਕ ਫੂਕ ਕੇ।
ਹਾਂਜੀ, ਹਰ ਕਦਮ ਫੂਕ ਫੂਕ ਕੇ ਰੱਖਾਂਗੇ। ਕਦਮ ਤਾਂ ਰੱਖਦੇ ਹੀ ਡਰ ਲੱਗਦਾ ਵੀ ਅਸੀਂ ਵੀ ਇੰਨਾ ਵੱਡਾ ਧੋਖਾ ਜਿੱਦਾਂ ਹੋ ਗਿਆ ਸਾਡੇ ਨਾਲ।
ਸਵਾਲ ਤਾਂ ਚਲੋ ਪੁੱਛਣ ਵਾਲਾ, ਲੇਕਿਨ ਫਿਰ ਵੀ ਕੋਸ਼ਿਸ਼ ਕਰਦੇ ਹਾਂ। ਸਮਾਜ ਨੂੰ ਕੀ ਕਹਿਣਾ ਚਾਹੁੰਦੇ ਹੋ? ਹਰ ਦੀ ਕਿਸੇ ਕਿਸੇ ਘਰ ਦੇ ਵਿੱਚ ਧੀਆਂ ਹੁੰਦੀਆਂ, ਅਗਰ ਕਿਸੇ ਘਰ ਧੀਆਂ ਨਹੀਂ ਹੁੰਦੀਆਂ, ਜਿਹੜੀ ਕੁੜੀ ਵਿਆਹ ਕੇ ਆਉਂਦੀ ਉਹ ਵੀ ਅਗਰ ਧੀ ਮੰਨ ਲੈਣ ਤਾਂ ਮੈਂ ਕਿਹਾ ਪਰਿਵਾਰ ਵਧੀਆ ਹੁੰਦਾ। ਕੀ ਮੈਸੇਜ ਦੇਂਦੇ ਹੋ ਆਮ ਲੋਕਾਂ ਨੂੰ ਜਿਹੜੇ ਅਜੇ ਵੀ ਕੁਛ ਸਮਾਜ 'ਚ ਜਿਹੜੇ ਇੱਦਾਂ ਦੇ ਕਾਲੀਆਂ ਭੇਡਾਂ ਜਿਹੜੇ ਲੋਕ ਬੈਠੇ ਆ, ਦਾਜ ਦੇ ਜਿਹੜੇ ਲੋਭੀ ਬੈਠੇ ਆ, ਕਾਫੀ ਲੋਕ ਕੁੜੀਆਂ ਨੂੰ ਆਪਣੀ ਜਾਨ ਤੋਂ ਵੀ ਜਾਣਾ ਪੈਂਦਾ ਹੈ?
ਹਾਂਜੀ, ਮੈਸੇਜ ਤਾਂ ਇਹੀ ਹੈ ਕਿ ਜਿਹੜੇ ਆਪਣੀਆਂ ਧੀਆਂ ਨਹੀਂ ਹੈਗੀਆਂ ਤੇ ਉਹਨਾਂ ਨੂੰ ਦੂਜੇ ਦੀ ਜਿਹੜੀ ਧੀਆਂ ਆਉਂਦੀਆਂ, ਕੁੜੀਆਂ ਆਉਂਦੀਆਂ, ਉਹਨਾਂ ਨੂੰ ਆਪਣੀਆਂ ਧੀਆਂ ਸਮਝਣ, ਮਨ ਨਾਲ ਸਮਝਣ, ਕਹਿਣ ਨਾਲ ਨਹੀਂ। ਕਹਿਣ ਨੂੰ ਤਾਂ ਇਹ ਕਹਿੰਦੇ ਸੀ ਲਾਡੋ ਹੈ ਮੇਰੀ, ਲਾਡੋ ਹੈ। ਹੈਪੀ ਜੀ ਜਿਹੜੇ ਇਹਦੇ ਫਾਦਰ ਇਨ ਲਾ ਸੀ, ਕਹਿੰਦੇ ਮੇਰੀ ਲਾਡੋ ਹੈ, ਮੇਰੀ ਧੀ ਹੈ, ਮੇਰੀ ਲਾਡੋ ਹੈ। ਹੁਣ ਉਹ ਕਿੱਥੇ ਗਏ? ਚੁੱਪ ਕਰਕੇ ਬਹਿ ਗਏ ਆ। ਜੇ ਜਿਹੜਾ ਬੰਦਾ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਨਹੀਂ ਕਹਿ ਸਕਦਾ, ਉਹ ਬੰਦੇ ਨੂੰ ਮਰ ਜਾਣਾ ਚਾਹੀਦਾ।
ਕਦੀ ਤੁਹਾਡੇ ਨਾਲ ਉਹਦੇ ਫਾਦਰ ਸਾਹਿਬ ਨੇ ਕਦੀ ਤੁਹਾਡੇ ਸਮਧੀ ਨੇ ਕਦੀ ਗੱਲ ਵੀ ਨਹੀਂ ਕੀਤੀ ਵੀ ਹਾਂ ਜੋ ਕੋਈ ਗਲਤੀ ਹੋ ਗਈ ਬੱਚਿਆਂ ਕੋਲ, ਅਸੀਂ ਬਹਿ ਕੇ ਕੋਈ ਆਪਾਂ ਫੈਸਲਾ ਲੈ ਲੈਂਦੇ, ਕਦੀ ਗੱਲ ਨਹੀਂ ਕੀਤੀ?
ਨਹੀਂ ਜੀ, ਉਹ ਗੱਲ ਹੀ ਨਹੀਂ ਕਰਦੇ ਸੀ ਸਾਡੇ ਨਾਲ। ਜੋ ਉਹਦੀ ਕੁੜੀ ਦਾ ਵਿਆਹ ਹੋਇਆ, ਨਾ ਘਰ ਚਲਦੀ ਨਹੀਂ ਹੈਪੀ ਦੀ।
ਘਰ ਚੱਲਦੀ ਨਹੀਂ ਉਹਨਾਂ ਦੀ?
ਜੋ ਉਹਨਾਂ ਦੀ ਵਾਈਫ ਨੇ ਕਹਿ ਦੇਣਾ ਹੈ, ਨੈਣਾ ਨੇ, ਉਹਨੇ ਸਹੀ ਕਹਿ ਦੇਣਾ ਸਹੀ, ਗਲਤ ਕਹਿ ਦੇਣਾ ਗਲਤ। ਉਹਨਾਂ ਦੀ ਕੋਈ ਪਾਵਰ ਹੈ ਨਹੀਂ, ਦਮ ਹੈ ਹੀ ਨਹੀਂ ਕੋਈ।
ਨਾ ਬੇਟੇ ਮੇਰਾ।
ਨਾ ਮੁੰਡੇ 'ਚ ਹੈਗਾ ਦਮ ਤੇ ਨਾ ਹੈਪੀ ਜੀ 'ਚ ਹੈਗਾ।
ਸੋ Ludhiana ਦਾ ਇੱਕ ਮਾਮਲਾ ਹੈ ਜਿਹੜਾ 16 ਅਕਤੂਬਰ ਨੂੰ ਇਸ ਪਰਿਵਾਰ ਨੇ, ਉੱਪਲ ਪਰਿਵਾਰ ਨੇ ਸਹੁਰੇ ਪਰਿਵਾਰ ਦੇ, ਯਾਨੀ ਕਿ ਆਪਣੀ ਬੇਟੀ ਦੇ ਸਹੁਰੇ ਪਰਿਵਾਰ ਦੇ ਉੱਪਰ ਮਾਮਲਾ ਦਰਜ ਕੀਤਾ dowry ਦਾ, ਡੋਮੈਸਟਿਕ ਵਾਇਲੈਂਸ ਦਾ, ਤਾਂ ਕੁੱਟਮਾਰ। ਉਹ ਲੜਕੀ ਜਿਸ ਨੂੰ ਫੋਰਨ ਕੰਟਰੀ ਵਿੱਚ ਆਪਣੀ ਪੂਰੀ ਬਚਪਨ ਦੀ ਰੀਝਾਂ ਨਾਲ ਖੂਬ ਪੜ੍ਹਾਇਆ ਲਿਖਾਇਆ ਔਰ ਉਸ ਕਾਬਲ ਬਣਾਇਆ, ਲੇਕਿਨ ਅੱਗੇ ਜਾ ਕੇ ਉਸ ਸਹੁਰੇ ਪਰਿਵਾਰ ਨੇ ਉਸ ਕੁੜੀ ਦੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ। ਤਾਂ ਜਿਹੜੀ ਕੁੜੀ ਸਮਾਜ ਦੇ ਵਿੱਚ ਇੰਨੀ ਪੜ੍ਹੀ ਲਿਖੀ, ਫੋਰਨ ਪੜ੍ਹੀ ਲਿਖੀ ਆ, ਔਰ ਅੱਜ ਉਸ ਦੀ ਜ਼ਿੰਦਗੀ ਉਸ ਸਹੁਰੇ ਪਰਿਵਾਰ ਨੇ, ਯਾਨੀ ਕਿ ਉਸ ਦਾਜ ਦੇ ਲੋਭੀਆਂ ਨੇ ਉਸ ਦੀ ਜ਼ਿੰਦਗੀ ਨੂੰ ਨਰਕ ਬਣਾਤਾ। ਇਸ ਟਾਈਮ ਜਿਹੜੀ ਲੜਕੀ ਹੈ ਉਹ ਆਪਣੇ ਪੇਕੇ ਘਰ ਵਾਪਸ ਆ ਗਈ ਹੈ। ਤਾਂ ਖਾਸ ਕਰਕੇ ਜਿਹੜੇ ਉਹ ਦਾਜ ਦੇ ਲੋਭੀ ਇਸ ਗੱਲ ਨੂੰ ਸਮਝਣ ਵੀ ਸਮਾਜ ਦੇ ਵਿੱਚ ਉਹਨਾਂ ਦੇ ਪਰਿਵਾਰ 'ਚ ਵੀ ਕੋਈ ਲੜਕੀ ਹੋਊਗੀ, ਕਿਉਂਕਿ ਜਿਹੜੀ ਨੂੰਹ ਹੁੰਦੀ ਹੈ ਉਹ ਵੀ ਲੜਕੀ ਹੁੰਦੀ ਹੈ, ਜਿਹੜੀ ਨੂੰਹ ਘਰ 'ਚ ਆਉਂਦੀ ਹੈ ਉਹ ਲక్ష్ਮੀ ਦਾ ਰੂਪ ਹੁੰਦੀ ਹੈ। ਖੈਰ, ਇਹ ਹਰ ਬੰਦੇ ਦੀ ਸਮਝਣ ਦੀ ਗੱਲ ਹੈ, ਉਹ ਆਉਣ ਵਾਲੀ ਪਰਾਏ ਘਰ ਤੋਂ ਆਪਣੀ ਧੀ ਨੂੰ, ਜਿਹੜੀ ਨੂੰਹ ਨੂੰ ਉਹ ਧੀ ਸਮਝਦਾ ਜਾਂ ਨੂੰਹ ਸਮਝਦਾ। ਖੈਰ, ਨਿਆਂ ਦੀ ਮੰਗ ਕੀਤੀ, ਇਨਸਾਫ ਦੀ ਮੰਗ ਕੀਤੀ ਹੈ ਦੁਬਾਰਾ Ludhiana ਪ੍ਰਸ਼ਾਸਨ ਕੋ, ਉਮੀਦ ਪੂਰੀ ਜਗਾਈ ਹੈ ਮਾਨਯੋਗ ਅਦਾਲਤ ਕੋ ਵੀ ਇਸ ਤਰ੍ਹਾਂ ਦੇ ਜਿਹੜੇ ਦਾਜ ਦੇ ਜਿਹੜੇ ਲੋਭੀ ਲੋਕ ਹੈ ਸਮਾਜ 'ਚ ਹਜੇ ਵੀ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ, ਤਾਂ ਕਿ ਆਉਣ ਵਾਲੇ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੇ ਦਾਜ ਦੇ ਲੋਭੀ ਕਿਸੇ ਦੀ ਧੀ ਦੀ ਜ਼ਿੰਦਗੀ ਨੂੰ ਨਰਕ ਨਾ ਬਣਾ ਸਕੇ। ਖੈਰ, ਇਹ ਤਾਂ ਸਮਾਂ ਦੱਸੂਗਾ ਇਹਨਾਂ ਨੂੰ ਨਿਆਂ ਕਦੋਂ ਮਿਲਦਾ, ਲੇਕਿਨ ਕਿਤੇ ਆ ਕੇ ਮਾਮਲਾ ਸਹੁਰੇ ਪਰਿਵਾਰ ਤੇ ਦਰਜ ਹੋ ਗਿਆ ਤਾਂ ਲਾਹਨਤ ਹੈ ਇੱਦਾਂ ਦੇ ਲੜਕਿਆਂ ਨੌਜਵਾਨਾਂ ਦੇ ਜਿਹੜੇ ਦੂਸਰਿਆਂ ਦੀ ਲੜਕੀ ਨੂੰ, ਯਾਨੀ ਕਿ ਉਹਨਾਂ ਦੀ ਪਤਨੀ ਨੂੰ, ਉਹਨਾਂ ਦੀ ਜ਼ਿੰਦਗੀ ਨੂੰ ਨਰਕ ਬਣਾ ਦਿੰਦੇ ਆ। ਖੈਰ, ਸਮਾਂ ਦੱਸੂਗਾ ਨਿਆਂ ਇਹਨਾਂ ਨੂੰ ਕਿੰਨੀ ਜਲਦੀ ਮਿਲਦਾ, ਲੇਕਿਨ ਫਿਲਹਾਲ ਪਰਿਵਾਰ ਦਾ ਇਸ ਟਾਈਮ ਬੁਰਾ ਹਾਲ ਹੈ, ਕਿਉਂਕਿ ਕਿਸੇ ਦੀ ਧੀ ਜਦੋਂ ਘਰ ਵਾਪਸ ਆਉਂਦੀ ਤਾਂ ਬੜਾ ਮੁਸ਼ਕਲ ਹੁੰਦਾ ਉਸ ਸਮੇਂ ਉਸ ਲੜਕੀ ਨੂੰ ਸੰਭਾਲਣਾ। ਤੁਹਾਨੂੰ ਤਾਂ ਦੱਸ ਦਈਏ ਕਿ ਜਿਹੜਾ ਸ਼੍ਰੇਆ ਉੱਪਲ ਜਿਹੜੀ ਲੜਕੀ ਜਿਹੜੀ ਫੋਰਨ ਪੜ੍ਹੀ ਲਿਖੀ ਆ ਔਰ ਜਨਵਰੀ 'ਚ ਵਿਆਹ ਹੁੰਦਾ ਤੇ ਵਿਆਹ ਜਿਹੜੇ ਮਾਪੇ ਉਹ ਆਪਣੀ ਸਮਰੱਥਾ ਤੋਂ ਵੱਧ ਦਾਜ ਦੇ ਦਿੰਦੇ ਆ, ਤੇ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਹੀ ਜਿਹੜਾ ਸਹੁਰਾ ਪਰਿਵਾਰ, ਤਸਵੀਰਾਂ ਮੈਂ ਪਿੱਛੇ, ਇਹ ਉਹ ਘਰ ਹੈ ਪਿਛਲਾ, ਜਿਹੜਾ ਸਹੁਰਾ ਪਰਿਵਾਰ ਜਿਹੜਾ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੰਦਾ। ਤਾਂ ਇਸ ਟਾਈਮ ਜਿਹੜੀ ਕੁੜੀ ਹੈ ਆਪਣੇ ਪੇਕੇ ਘਰ ਬੈਠ ਗਈ ਹੈ। ਤਾਂ ਇਸ ਪਰਿਵਾਰ ਦੇ ਉੱਪਰ, ਯਾਨੀ ਕਿ ਜਿਹੜੇ ਲੜਕੇ ਦੇ ਫਾਦਰ ਆ ਹਰਸ਼ ਅਰੋੜਾ, ਪਿੱਛੇ ਕੋਠੀ ਨੰਬਰ ਹੈ 3052/2 ਸੁੰਦਰ ਨਗਰ ਵਿਖੇ ਇਹ ਉਹ ਰਿਹਾਇਸ਼ ਜਿੱਥੇ ਕੁੜੀ, ਇਹ ਸਹੁਰਾ ਪਰਿਵਾਰ ਸੀ ਜਿੱਥੇ ਕੁੜੀ ਰਹਿੰਦੀ ਸੀ, ਤਾਂ ਇੱਕ ਮਹੀਨੇ ਬਾਅਦ ਹੀ ਇਹਨੂੰ ਇਸ ਘਰ ਤੋਂ ਬਾਹਰ ਕੱਢ ਦਿੱਤਾ ਗਿਆ। ਤਾਂ ਮਾਮਲਾ ਚਾਹੇ ਪੁਲਿਸ ਨੇ ਦਰਜ ਕੀਤਾ ਗਿਆ ਸਹੁਰੇ ਪਰਿਵਾਰ, ਸਹੁਰੇ ਸੱਸ ਤੇ ਸਹੁਰੇ ਤੇ ਲੜਕੀ ਦੇ ਉੱਪਰ, ਲੇਕਿਨ ਤਿੰਨੇ ਹਜੇ ਆਰੋਪੀ ਫਿਲਹਾਲ ਫਰਾਰ ਦੱਸੇ ਜਾ ਰਹੇ ਆ। ਤਾਂ ਕਿਤੇ ਕਿਤੇ ਆ ਕੇ ਹਜੇ ਪੀੜਿਤ ਪਰਿਵਾਰ, ਯਾਨੀ ਕਿ ਲੜਕੀ ਪਰਿਵਾਰ ਵੱਲੋਂ ਆਪਣੇ ਇਨਸਾਫ ਦੀ ਮੰਗ ਦੀ ਵੀ ਗੁਹਾਰ ਲਗਾਤਾਰ ਲਗਾਈ ਜਾ ਰਹੀ ਹੈ। ਤਾਂ ਦੇਖਣਾ ਹੁਣ ਇਹ ਹੋਵੇਗਾ ਕਿ ਲੜਕੀ ਨੂੰ ਹੁਣ ਇਨਸਾਫ ਕਦੋਂ ਮਿਲਦਾ। ਫਿਲਹਾਲ ਆਰੋਪੀ ਫਿਲਹਾਲ ਇੱਥੋਂ ਫਰਾਰ ਦੱਸੇ ਨਜ਼ਰ ਆ ਰਹੇ।